ਮੇਰੇ ਡਰਾਈਵਰ ਨੂੰ ਧੱਕਾ ਮਾਰ ਕੇ ਟਰੈਕਟਰ ਖੋਹ ਕੇ ਲੈ ਗਏ। ਉਹ ਕਹਿੰਦਾ ਜੀ ਸਾਡੀ ਤਾਂ ਰਜਿਸਟਰ ਯੂਨੀਅਨ ਹੈ, ਕਹਿੰਦੇ ਅਸੀਂ ਸਭ ਕੁਝ ਕਰ ਸਕਦੇ ਹਾਂ, ਕਹਿੰਦਾ ਅਸੀਂ ਗੁੰਡਾ ਟੈਕਸ ਵੀ ਲੈ ਸਕਦੇ ਹਾਂ ਕਹਿੰਦਾ।
ਤੁਸੀਂ ਮੰਨਦੇ ਹੋ ਵੀ ਲੁੱਟ ਖੋਹ ਹੋਈ ਹੈ ਇਹ?
ਲੁੱਟ ਖੋਹ ਹੋਈ ਹੈ, ਜਮਾ ਲੁੱਟ ਹੋਈ ਹੈ ਜੀ ਮੇਰੀ। ਹਾਂ,
ਉਹਦੇ ਵਿੱਚ ਤੁਹਾਡੇ ਵਿੱਚ ਕੋਈ ਮਾਲ ਭਰਿਆ ਹੋਇਆ ਸੀ?
ਭਰਿਆ ਵਾ ਸੀ ਸਰ ਮਾਲ।
ਕਿੰਨੀ ਕੀਮਤ ਦਾ ਮਾਲ ਸੀ?
ਸਰ ਉਹ ਮਾਲ ਹੈਗਾ ਮੇਰਾ 2.5 ਲੱਖ ਰੁਪਏ ਦਾ।
ਉਹ ਕਹਿੰਦੇ ਨੇ ਕਿ ਮਤਲਬ ਮੈਨੂੰ ਆਪਦੇ ਮਾਲ ਦਾ ਵੀ ਸ਼ੰਕਾ ਹੈ ਕਿ ਮੇਰਾ ਤਕਰੀਬਨ 2-2.5 ਲੱਖ ਦਾ ਮਾਲ ਆ, ਟਰੈਕਟਰ ਆ, ਉਹ ਕੱਲ੍ਹ ਲੈ ਗਏ। ਮੈਂ ਪੁੱਛਦਾ ਵੀ ਉਹ ਕਿੰਨਾ ਕੁ ਜਾਇਜ਼ ਆ ਜਨਾਬ, ਉਹ ਤੁਸੀਂ ਲੈ ਕੇ ਗਏ ਹੋ ਮਾਲ ਜਾਂ ਕਿੱਦਾਂ?
ਹਾਂਜੀ। ਨਹੀਂ, ਸੇਫ ਖੜਾ ਜੀ ਟਰੈਕਟਰ ਉਹਨਾਂ ਦਾ।
ਓਕੇ, ਮਤਲਬ ਤੁਸੀਂ ਲੈ ਕੇ ਗਏ ਹੋ ਉਹ।
ਹਾਂਜੀ।
ਕਦੇ ਕਹਿਣਗੇ 1100 ਦੇ ਦਿਓ, ਕਦੇ ਕਹਿਣਗੇ 2100 ਰੁਪਿਆ ਦੇ ਦਿਓ। ਜਿਹੜੇ ਗੁੰਡਾ ਪਰਚੀ ਲੈ ਰਹੇ ਆ ਤਾਂ ਸਰਕਾਰ ਤੋਂ ਉੱਪਰ ਹੋ ਗਏ। ਸੀਐਮ ਸਾਹਿਬ ਤਾਂ ਕੁਝ ਵੀ ਨਹੀਂ ਇਹਨਾਂ ਦੇ ਸਾਹਮਣੇ। ਉਹ ਕਹਿੰਦੇ ਅਸੀਂ ਤਾਂ ਐਵੇਂ ਹੀ ਕਰਾਂਗੇ, ਸਾਡੀ ਤਾਂ ਪਰਚੀ ਕਟਵਾਉਣੀ ਪਊਗੀ, ਜਾਂ ਟਰੈਕਟਰ ਅਸੀਂ ਭਰਾਂਗੇ ਜਾਂ ਸਾਡੀ ਪਰਚੀ ਕਟਵਾਉਣੀ ਪਊਗੀ।
ਹਾਂ, ਪਰ ਇਹ ਤਾਂ ਫਿਰ ਧੱਕਾ ਆ।
ਏਦੂ ਵੱਡਾ ਧੱਕਾ ਕੀ ਹੋਊਗਾ ਜੀ? ਏਦੂ ਵੱਡਾ ਧੱਕਾ ਤਾਂ ਨਹੀਂ ਹੋ ਸਕਦਾ ਪੰਜਾਬ 'ਚ।
ਕੋਈ ਗੁੰਡਾ ਪਰਚੀ ਨਹੀਂ, ਕੋਈ ਡੱਕਾ ਨਹੀਂ। ਦੇਖੋ, ਇਹਨਾਂ ਦੇ ਪਹਿਲਾਂ ਦੋ ਵਾਰੀ ਟਰੈਕਟਰ ਫੜੇ ਆ ਅਸੀਂ, ਉਹ ਟਰੈਕਟਰ ਛੱਡੇ ਆ।
ਹੂੰ।
ਜੇ ਸਾਨੂੰ ਕਹੇ ਗੁੰਡਾ ਪਰਚੀ ਕਹਿੰਦਾ ਦਿਖਾਓ ਸਾਨੂੰ।
ਓਕੇ। ਤੁਹਾਡਾ ਇਹ ਕਹਿਣਾ ਕਿ Talwandi ਦੇ ਵਿੱਚ ਇਦਾਂ ਹੀ ਚੱਲੂਗਾ ਕਿ ਅਸੀਂ Talwandi ਦੇ ਵਿੱਚ ਮਤਲਬ ਕੋਈ ਬਾਹਰਲਾ ਟਰੈਕਟਰ ਨਹੀਂ ਭਰ, ਤੁਹਾਡਾ ਮਤਲਬ ਇਹ ਕਹਿਣਾ ਹੈਗਾ।
ਹਾਂਜੀ।
ਤੇ ਹਲਕਾ ਵਿਧਾਇਕ ਸਾਰਿਆਂ ਦੇ ਧਿਆਨ ਦੇ ਵਿੱਚ ਹੈ ਜਾਂ ਨਹੀਂ ਹੈ?
ਨਹੀਂ, ਹਲਕਾ ਵਿਧਾਇਕ ਦਾ ਆਪਾਂ ਨੂੰ ਕੋਈ ਚੱਕਰ ਨਹੀਂ। ਦੇਖੋ, ਅਸੀਂ ਤਾਂ ਸਾਡਾ ਤਾਂ ਆਪਦਾ ਇੱਕ ਹੈ।
ਹਾਂ।
ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਦਰਖਾਸਤ ਇਸ ਚੀਜ਼ ਦੀ ਦਿੱਤੀ ਕਿ ਭਈ ਆਹ ਕੁਛ ਹੋ ਰਿਹਾ?
ਸਰ ਮੈਂ 100 ਨੰਬਰ ਤੇ ਕੰਪਲੇਂਟ ਕੀਤੀ ਸੀ। ਉਹ ਮੈਨੂੰ ਕਹਿੰਦੇ ਯਾਰ ਜਦੋਂ ਯੂਨੀਅਨ ਹੈ ਤਾਂ ਤੂੰ ਯੂਨੀਅਨ ਚੋਂ ਟਰੈਕਟਰ ਕਿਉਂ ਨਹੀਂ ਲੈਂਦਾ?
ਹਾਂ,
ਉਹਨਾਂ ਦਾ ਹਾਂ ਇਹ ਬਿਆਨ, ਹਾਂ ਉਸ ਅਧਿਕਾਰੀ ਦਾ ਬਿਆਨ ਇਹ ਸੀਗਾ ਵੀ ਤੁਸੀਂ ਟਰੈਕਟਰ ਯੂਨੀਅਨ ਚੋਂ ਕਿਉਂ ਨਹੀਂ ਲੈਂਦੇ।
ਉਸ ਅਫਸਰ ਦੇ ਵੱਲੋਂ ਵੀ ਇਹ ਕਿਹਾ, ਉਸ ਅਧਿਕਾਰੀ ਦੇ ਵੱਲੋਂ ਬਿਆਨ। ਅੱਛਾ,
ਫਿਰ ਮਤਲਬ ਤਾਂ ਫਿਰ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ।
ਫਿਰ ਮਿਲੀ ਭੁਗਤ ਵਾਲਾ ਕੰਮ।
ਹਾਂ, ਮਿਲੀ ਭੁਗਤ ਵਾਲਾ ਕੰਮ ਹੀ ਹੋ ਗਿਆ ਤਾਂ।
ਤੁਸੀਂ ਕਹਿੰਦੇ ਹੋ ਕਿ ਨਾ ਤਾਂ ਉਹ ਐਮਐਲਏ ਬਲਜਿੰਦਰ ਕੌਰ ਨੂੰ ਕੁਝ ਸਮਝਦੇ ਆ, ਨਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੁਝ ਸਮਝਦੇ ਆ, ਫਿਰ ਉਹ ਸਮਝਦੇ ਕਿਹਨੂੰ ਆ? ਐਡੇ ਵੱਡੇ ਕੌਣ ਨੇ ਉਹ?
ਸਰ ਬਸ ਉਹ ਤਾਂ ਕਹਿੰਦੇ ਯੂਨੀਅਨ ਹੈ ਸਾਡੀ, ਅਸੀਂ 15 ਬੰਦਿਆਂ ਦੀ ਸਾਡੀ ਯੂਨੀਅਨ ਹੈ, ਅਸੀਂ ਤਾਂ ਯੂਨੀਅਨ ਤੋਂ ਉੱਪਰ ਕੁਝ ਨਹੀਂ ਹੈਗਾ ਕਹਿੰਦਾ।
ਨਹੀਂ, ਹਲਕਾ ਵਿਧਾਇਕ ਦਾ ਆਪਾਂ ਨੂੰ ਕੋਈ ਚੱਕਰ ਨਹੀਂ। ਦੇਖੋ, ਅਸੀਂ ਤਾਂ ਸਾਡਾ ਤਾਂ ਆਪਦਾ ਇੱਕ ਹੈ।
ਹਾਂ।
ਸਿਰਫ ਇਹ ਤੁਹਾਡੇ ਨਾਲ ਹੋ ਰਿਹਾ ਜਾਂ Talwandi ਸਾਬੋ ਦੇ ਵਿੱਚ? ਕਿਉਂਕਿ ਵਪਾਰੀ ਤੁਸੀਂ ਇਕੱਲੇ ਤਾਂ ਹੋਵੋਗੇ ਨਹੀਂ, ਛੋਟੇ ਵਪਾਰੀ ਵੱਡੇ ਵਪਾਰੀ Talwandi ਸਾਬੋ 'ਚ ਹੋਰ ਵੀ ਬਹੁਤ ਹੋਣਗੇ, ਹੋਰ ਵੀ ਬਹੁਤਾਂ ਦੇ ਨਾਲ ਐਸਾ ਕੁਝ ਹੋ ਰਿਹਾ ਜਾਂ ਫਿਰ ਕੋਈ ਬੋਲ ਨਹੀਂ ਰਿਹਾ, ਕੋਈ ਬੋਲਦਾ ਕੋਈ ਨਹੀਂ ਬੋਲਦਾ?
ਸਰ ਕੋਈ ਬੋਲ ਨਹੀਂ ਰਿਹਾ, ਹੋ ਸਭ ਨਾਲ ਰਿਹਾ। ਮੈਨੂੰ ਵੀ ਲੋਕ ਕਹਿ ਰਹੇ ਆ ਵੀ ਕਿਉਂ ਮੱਥਾ ਲਾਉਣਾ, ਆਪਾਂ ਵਪਾਰਕ ਬੰਦੇ ਆ, ਇਹਨਾਂ ਦਾ ਕੀ ਹੈ, ਕੱਲ੍ਹ ਨੂੰ ਤੇਰੇ ਸੱਟ ਫੇਟ ਮਾਰ ਜਾਣ, ਕੋਈ ਹੋਰ ਮਾਰ ਜਾਣ, ਕਾਹਦੇ ਵਾਸਤੇ ਪੰਗਾ ਲੈਣਾ, ਸਮਝੌਤਾ ਕਰਕੇ ਪਰਾਂ ਕਰ।
ਹਾਂ। ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਇੱਕ ਵੱਖਰਾ ਮਸਲਾ Talwandi ਸਾਬੋ ਹਲਕੇ ਦਾ ਸਾਹਮਣੇ ਆਇਆ। ਇੱਕ ਛੋਟੇ ਵਪਾਰੀ ਦੇ ਵੱਲੋਂ ਜੋ ਆਪਣਾ ਕਾਰੋਬਾਰ ਕਰਦਾ, ਉਹਨਾਂ ਦੇ ਵੱਲੋਂ ਚਾਰ ਕੁ ਟਰੈਕਟਰ ਠੇਕੇ ਤੇ ਲੈ ਕੇ ਆਪਣਾ ਕਾਰੋਬਾਰ ਜਿਹੜਾ ਕੀਤਾ ਜਾਂਦਾ, ਢੋ ਢੁਆਈ ਦਾ ਜੋ ਉਹਨਾਂ ਦਾ ਕਾਰੋਬਾਰ ਹੈ। ਤਾਂ ਉਸ ਦੇ ਬਾਬਤ ਬੀਤੇ ਕੱਲ੍ਹ ਹੁੰਦਾ ਕੀ ਹੈ? ਬੀਤੇ ਕੱਲ੍ਹ ਹੁੰਦਾ ਇਹ ਆ ਕਿ ਉਹਨਾਂ ਦਾ ਇੱਕ ਟਰੈਕਟਰ ਇੱਕ ਟਰੈਕਟਰ ਯੂਨੀਅਨ ਜੋ ਬਣੀ ਹੋਈ ਹੈ ਉਸ ਦੇ ਵੱਲੋਂ ਫੜ ਲਿਆ ਜਾਂਦਾ। ਉਸ ਦੇ ਵੱਲੋਂ ਫੜਨ ਤੋਂ ਬਾਅਦ ਉਹ ਆਪਦੇ ਕਬਜ਼ੇ ਦੇ ਵਿੱਚ ਕਰਕੇ ਲੈ ਜਾਂਦੇ ਨੇ।
ਤੇ ਜਦ ਵਪਾਰੀ ਦੇ ਵੱਲੋਂ ਇਹ ਪੁੱਛਿਆ ਜਾਂਦਾ ਕਿ ਭਈ ਇਹ ਕਿਉਂ ਐਸਾ ਤੁਹਾਡੇ ਵੱਲੋਂ ਕੀਤਾ ਕਿਉਂ ਗਾ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਯੂਨੀਅਨ ਬਣੀ ਹੋਈ ਹੈ, ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਕੰਮਕਾਰ ਕਰਵਾਉਣਾ ਤਾਂ ਸਾਡੀ ਜਥੇਬੰਦੀ ਥਰੂ, ਸਾਡੀ ਯੂਨੀਅਨ ਦੇ ਥਰੂ ਹੀ ਇਹ ਕੀਤਾ ਜਾਣਾ ਲਾਜ਼ਮੀ ਹੈ, ਤੇ ਨਹੀਂ ਫਿਰ ਪਰਚੀ ਦੀ ਮੰਗ ਵੀ ਕੀਤੀ ਗਈ ਹੈ ਕਿ ਇੱਕ ਪਰਚੀ ਜਿਹੜੀ ਆ ਉਹ ਕਟਵਾਈ ਜਾਵੇ, ਜਿਸ ਨੂੰ ਵਪਾਰੀ ਜਿਹੜੇ ਨੇ ਉਹ ਗੁੰਡਾ ਪਰਚੀ ਕਹਿੰਦੇ ਨੇ, ਕਿ ਗੁੰਡਾ ਪਰਚੀ ਜੇਕਰ ਨਾ ਕਟਵਾਈ ਗਈ ਤਾਂ ਉਹਨਾਂ ਦੇ ਵੱਲੋਂ ਟਰੈਕਟਰ ਸਾਡਾ ਫੜ ਲਿਆ ਗਿਆ ਤੇ ਉਸ ਤੋਂ ਬਾਅਦ ਹਾਲੇ ਤੱਕ ਉਹ ਟਰੈਕਟਰ ਜਿਹੜਾ ਉਹ ਨਹੀਂ ਦਿੱਤਾ ਗਿਆ। ਤੇ ਉਸ ਤੋਂ ਉਲਟਾ ਜਦੋਂ ਪੁਲਿਸ ਦੇ ਨਾਲ ਗੱਲਬਾਤ ਕੀਤੀ, ਇਹ ਕੰਪਲੇਂਟ ਪੁਲਿਸ ਨੂੰ ਦੇਣ ਦੀ ਕੋਸ਼ਿਸ਼ ਕੀਤੀ, ਫੋਨ ਪੁਲਿਸ ਨੂੰ ਕੀਤਾ, ਤਾਂ ਅੱਗੋਂ ਅਧਿਕਾਰੀ ਦਾ ਜਵਾਬ ਇਹ ਸੀ ਕਿ ਭਾਈ ਫਿਰ ਤੁਹਾਡੇ ਯੂਨੀਅਨ ਆ, ਤੁਸੀਂ ਯੂਨੀਅਨ ਦੇ ਥਰੂ ਇਹ ਕੰਮ ਕਿਉਂ ਨਹੀਂ ਕਰਦੇ। ਪੂਰੇ ਮਸਲੇ ਤੋਂ ਜਾਣੂ ਕਰਵਾਵਾਂਗੇ। ਬਾਈ ਜੀ ਹੋਰੇ ਮੇਰੇ ਨਾਲ ਨੇ, ਬਾਈ ਜੀ ਹੋਰਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਦਾ ਹੈ। ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ, ਆਪਣਾ ਕਾਰੋਬਾਰ ਦੱਸ ਦਿਓ।
ਮੇਰਾ ਨਾਮ ਸੁਖਪਾਲ ਕੁਮਾਰ ਜੀ, ਰਾਮਾ ਮੰਡੀ ਤੋਂ ਬਿਲੋਂਗ ਕਰਦਾ, ਹਲਕਾ ਤਲਵੰਡੀ ਸਾਬੋ। ਸਰ, ਮੈਂ ਟ੍ਰੇਡਿੰਗ ਦਾ ਕੰਮ ਕਰਦਾ, ਰਾਈਸ ਦੀ, ਉਹ ਨੱਕੂ ਦੀ ਟ੍ਰੇਡਿੰਗ ਦਾ ਕੰਮ ਕਰਦਾ ਸਰ।
ਹੂੰ
ਮੈਂ ਮਾਲ ਸ਼ੈਲਰਾਂ ਚੋਂ ਚੱਕ ਕੇ ਸ਼ਰਾਬ ਫੈਕਟਰੀ ਭੇਜਦਾ ਜੀ।
ਹੂੰ
ਕੱਲ੍ਹ ਮੇਰੇ ਨਾਲ ਮੇਰਾ ਟਰੈਕਟਰ ਭਰਿਆ ਸੀਗਾ ਜੀ ਸ਼੍ਰੀ ਸ਼ਾਮ ਰਾਈਸ ਮਿਲ ਜਗੇ ਤੋਂ।
ਹੂੰ ਹੂੰ
ਉੱਥੇ ਮੰਨ ਲਓ ਰਾਸਤੇ 'ਚ ਮੇਰੇ ਆਪਣੇ ਟਰੈਕਟਰ ਨੂੰ ਰੋਕਿਆ ਗਿਆ।
ਹੂੰ
ਉਹਨਾਂ ਨੇ ਰੋਕਣ ਤੋਂ ਬਾਅਦ ਮੇਰੇ ਨਾਲ ਗੱਲ ਕੀਤੀ ਫੋਨ 'ਤੇ, ਮੈਨੂੰ ਕਹਿੰਦੇ ਵੀ ਜਾਂ ਤਾਂ ਸਾਨੂੰ ਪਰਚੀ ਕਟਵਾ ਦਿਓ, ਨਹੀਂ ਅਸੀਂ ਟਰੈਕਟਰ ਨਹੀਂ ਭਰਨ ਦਿੰਦੇ।
ਹੂੰ ਹੂੰ ਹੂੰ
ਇਹਨਾਂ ਦਾ ਸਰ ਰੋਜ਼ ਦਾ ਹੀ ਕੰਮ ਹੈ। ਪਰਸੋਂ, ਅੱਜ ਤੋਂ 4 ਦਿਨ ਪਹਿਲਾਂ ਵੀ ਇਹਨਾਂ ਨੇ ਰਾਤ ਨੂੰ ਮੇਰਾ ਟਰੈਕਟਰ ਫੜਿਆ ਸੀਗਾ, ਪਰ SHO Talwandi Sabo ਜੀ ਨੇ ਫੋਨ ਕਰਕੇ ਮੇਰਾ ਟਰੈਕਟਰ ਛੁਡਵਾ ਦਿੱਤਾ ਸੀਗਾ।
ਹੂੰ ਹੂੰ
ਅਤੇ ਹੁਣ ਇਹ ਕਹਿੰਦੇ ਕੱਲ੍ਹ ਨੂੰ ਕਹਿੰਦੇ ਵੀ ਜਾਂ ਤਾਂ ਅਸੀਂ ਕੰਮ ਨਹੀਂ ਕਰਨ ਦਿੰਦੇ, ਨਹੀਂ ਸਾਨੂੰ ਗੁੰਡਾ ਪਰਚੀ ਸਾਡਾ 2100 ਰੁਪਇਆ ਜਿਹੜਾ ਬਣਦਾ ਉਹ ਸਾਡਾ ਦਿਓ।
ਇਹ ਜਿਹੜੀ ਤੁਸੀਂ ਜਗ੍ਹਾ ਦੀ ਗੱਲ ਕਰਦੇ ਹੋ, ਜਗਾਰਾਮ ਤੀਰਥ MLA Baljinder Kaur ਹੋਰਾਂ ਦਾ ਪਿੰਡ, ਸ਼ਾਇਦ ਉਹਦੀ ਗੱਲ ਹੀ ਕਰ ਰਹੇ?
ਹਾਂਜੀ ਹਾਂਜੀ ਸਰ, ਉੱਥੋਂ ਹੀ ਭਰਿਆ ਸੀ ਮਾਲ।
ਉੱਥੋਂ ਤੁਸੀਂ ਮਾਲ ਭਰਿਆ ਸੀ।
ਹਾਂਜੀ ਹਾਂ।
ਮਤਲਬ ਮੈਨੂੰ ਯੂਨੀਅਨ ਦਾ ਥੋੜ੍ਹਾ ਵੇਰਵਾ ਦੱਸ ਦਿਓ, ਕਿਉਂ ਐਸਾ? ਜੇ ਹੁਣ ਇਕੱਲੇ ਤਲਵੰਡੀ ਹਲਕੇ ਦੀ ਗੱਲ ਕਰਾਂ ਤਾਂ ਤਲਵੰਡੀ ਹਲਕੇ ਦੇ ਵਿੱਚ ਜਿੰਨੇ ਵੀ ਟਰੈਕਟਰ ਨੇ ਢੋਆ ਢੁਆਈ ਦੇ ਲਈ ਜਿਹੜੇ ਕਮਰਸ਼ੀਅਲ ਤੌਰ ਤੇ ਚੱਲ ਰਹੇ ਨੇ, ਕੀ ਉਹ ਇਕੱਲੀ ਯੂਨੀਅਨ ਦੇ ਥਰੂ ਹੀ ਚੱਲ ਰਹੇ ਨੇ ਜਾਂ ਫਿਰ ਆਮ ਆਪਣੇ ਤੌਰ ਤੇ ਵੀ ਵਪਾਰੀ ਜਿਹੜੇ ਉਹ ਚਲਾ ਰਹੇ ਨੇ?
ਵਪਾਰੀ ਵੀ ਚਲਾ ਰਹੇ ਆ ਜੀ। ਇਹ ਧੱਕਾ ਸਟਾਰਟ ਯੂਨੀਅਨ ਆ, ਉਸ ਦੇ ਵਿੱਚ 2-3 ਜਾਣੇ ਹੈਗੇ ਆ ਜੀ ਜਿਨ੍ਹਾਂ ਦੀ ਮੇਰੇ ਨਾਲ ਸ਼ੁਰੂ ਤੋਂ ਨਹੀਂ ਬਣਦੀ।
ਹਾਂ।
ਪਿਛਲੇ ਸਾਲ ਮੈਂ ਉਹਨਾਂ ਤੋਂ ਮਾਲ ਢੋਆ ਢਵਾਈ ਕਰਵਾਉਂਦਾ ਹੁੰਦਾ ਸੀ, ਜਿਨ੍ਹਾਂ ਨੇ ਮੇਰਾ ਮਾਲ ਲਾਹ ਲਿਆ ਸੀਗਾ।
ਹੂੰ
ਮੇਰਾ 10 ਤੋਂ 12 ਕੁਆਂਟਲ ਮਾਲ ਚੋਰੀ ਕਰਕੇ ਵਪਾਰੀ ਬਾਹਰ ਵੇਚਤਾ ਸੀਗਾ। ਇਸ ਕਰਕੇ ਮੈਂ ਉਹਨਾਂ ਦਾ ਮਾਲ ਟਰੈਕਟਰ ਨਹੀਂ ਲੈਣਾ ਚਾਹੁੰਦਾ।
ਹੂੰ
ਮੈਂ ਇਸ ਕਰਕੇ ਆਪਦੇ ਟਰੈਕਟਰ ਠੇਕੇ 'ਤੇ ਲੈ ਕੇ ਕੰਮ ਕਰ ਰਿਹਾ।
ਹੂੰ
ਮੈਂ ਆਪ ਖੁਦ ਪਰਚੇਜ਼ ਕਰਦਾ ਜੀ, ਮੈਂ ਕੋਈ ਕਿਰਾਏ ਦਾ ਕੰਮ ਨਹੀਂ ਕਰਦਾ। ਮੈਂ ਆਪਦਾ ਮਾਲ ਖੁਦ ਵੀ ਲੈ ਸਕਦਾ। ਇਹ ਪੰਜਾਬ ਸਰਕਾਰ ਦੇ ਵੀ ਹੁਕਮ ਹੈ ਵੀ ਯੂਨੀਅਨਾਂ ਹੈ ਹੀ ਨਹੀਂ ਕਿਤੇ।
ਹੂੰ
ਇਹ ਧੱਕਾ ਸਟਾਰਟ ਧੱਕਾਸ਼ਾਹੀ ਯੂਨੀਅਨ ਹੈ, ਗੁੰਡਾ ਪਰਚੀ ਲੈ ਰਹੇ ਆ ਮੇਰੇ ਤੋਂ।
ਨਹੀਂ ਹੈਗੀਆਂ। ਹੂੰ
ਮੈਂ ਇਸ ਕਰਕੇ ਇਹਦਾ ਵਿਰੋਧ ਕਰਦਾ।
ਕਿੰਨੇ ਕਿੰਨੇ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ? ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ, ਉਹ ਕਿੰਨੇ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ?
ਸਰ, 2100 ਰੁਪਈਆ ਪਰਚੀ ਦੀ। ਕਦੇ, ਹਾਂਜੀ ਹਾਂ, ਕਦੇ ਕਹਿਣਗੇ 1100 ਦੇ ਦਿਓ, ਕਦੇ ਕਹਿਣਗੇ 2100 ਰੁਪਈਆ ਦੇ ਦਿਓ।
2100। ਤੁਸੀਂ ਪੁੱਛਿਆ ਨਹੀਂ ਵੀ ਭਾਈ ਇਹ ਮੰਗ ਕਿਹੜੀ ਚੀਜ਼ ਦੀ ਹੈ, ਜਾਂ 2100 ਰੁਪਈਆ 1100 ਰੁਪਈਆ ਪਰਚੀ ਦਾ ਕਿਹੜੀ ਚੀਜ਼ ਦਾ? ਮੈਂ ਤਾਂ ਆਪਦੇ ਮਾਲ ਦਾ ਆਪਦਾ ਆਪਣਾ ਕੰਮ ਆਪਾਂ ਵਪਾਰ ਕਰ ਰਹੇ।
ਸਰ, ਮੈਂ ਉਹਨਾਂ ਨੂੰ ਪੁੱਛਿਆ ਸੀ, ਉਹ ਕਹਿੰਦਾ ਅਸੀਂ ਤਾਂ ਐਵੇਂ ਹੀ ਕਰਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ, ਸਾਡੀ ਉੱਪਰ ਤੱਕ ਅਪਰੋਚ ਹੈ।
ਉੱਪਰ ਤੱਕ ਮਤਲਬ?
ਸਰ, ਇਹੀ ਗੱਲ ਨਹੀਂ ਸਮਝ ਆ ਰਹੀ ਉੱਪਰ ਤੱਕ ਕਿਹਦੇ ਤੱਕ ਅਪਰੋਚ ਹੈ, ਸਾਨੂੰ ਇਹੀ ਗੱਲ ਨਹੀਂ ਸਮਝ ਆ ਰਹੀ ਵੀ ਉੱਪਰ ਤੱਕ ਕਿਹਦੇ ਤੱਕ ਅਪਰੋਚ ਹੈ ਉਹਨਾਂ ਦੀ।
ਉਹ ਕਹਿਣਗੇ ਉੱਪਰ ਤੱਕ ਅਪਰੋਚ ਆ, ਸਾਨੂੰ ਕੋਈ ਨਹੀਂ ਰੋਕ ਸਕਦਾ, ਅਸੀਂ ਤਾਂ ਐਵੇਂ ਹੀ ਕਰਾਂਗੇ।
ਮਤਲਬ ਗੁੰਡਾ ਪਰਚੀ ਉਹ ਕਹਿੰਦੇ ਇਦਾਂ ਹੀ, ਜਿਹੜੇ ਜਿਹਨੂੰ ਤੁਸੀਂ ਗੁੰਡਾ ਪਰਚੀ ਕਹਿੰਦੇ ਹੋ, ਉਹ ਕਹਿੰਦੇ ਇਦਾਂ ਹੀ ਲਵਾਂ।
ਐਦਾਂ ਹੀ ਚੱਲੂਗੀ ਉਹ ਤਾਂ ਕਹਿੰਦੇ, ਜਾਂ ਸਾਡੇ ਟਰੈਕਟਰ ਚੱਲਣਗੇ ਜਾਂ ਗੁੰਡਾ ਪਰਚੀ ਚੱਲੂਗੀ।
ਇਹ ਇਸ ਗੱਲ ਦਾ ਫਿਰ ਇਲਮ ਪੁਲਿਸ ਪ੍ਰਸ਼ਾਸਨ ਨੂੰ ਹੈ ਕਿ ਐਸਾ ਕੁਝ ਹੋਰ ਚੱਲ ਰਿਹਾ ਤਲਵੰਡੀ ਸਾਬੋ ਹਲਕੇ ਦੇ ਵਿੱਚ, ਹੈ ਇਲਮ ਪੁਲਿਸ?
ਸਰ, ਇਸ ਦਾ ਮੈਂ ਕੁਛ ਨਹੀਂ ਕਹਿ ਸਕਦਾ, ਪਰ ਮੈਂ ਜਿੱਦਣ ਅੱਜ ਤੋਂ 4 ਦਿਨ ਪਹਿਲਾਂ SHO ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੇ ਮੇਰੀ ਫੁੱਲ ਸਪੋਰਟ ਕੀਤੀ।
ਹਾਂ। ਹੂੰ
ਉਹਨਾਂ ਨੇ ਬਕਾਇਦਾ ਕਿਹਾ ਵੀ ਇਹ ਕੰਮ ਗਲਤ ਹੋ ਰਿਹਾ।
ਹੂੰ ਠੀਕ ਹੈ।
ਉਹਨਾਂ ਨੇ SHO ਸਾਹਿਬ ਨੇ ਮੇਰੀ ਫੁੱਲ ਸਪੋਰਟ ਕੀਤੀ ਇਸ ਗੱਲ ਦੀ।
ਹੂੰ
ਮੈਂ MLA ਸਾਹਿਬ ਵੀ ਇਹ ਗੱਲ ਨਹੀਂ ਕਹਿੰਦੇ Talwandi ਵਾਲੇ ਵੀ ਤੁਸੀਂ ਇਹ ਕਰੋ, ਇਹ ਲੋਕ ਮੰਨ ਲਓ ਉਹਨਾਂ ਦਾ ਨਾਂ ਗਲਤ ਯੂਜ਼ ਕਰ ਰਹੇ ਹੈ, MLA ਸਾਹਿਬ ਦਾ ਨਾਂ ਗਲਤ ਯੂਜ਼ ਕਰ ਰਹੇ ਆ।
ਹੂੰ ਹਾਂ, MLA ਦਾ।
ਉਹ ਨਹੀਂ ਕਹਿੰਦੇ ਵੀ ਮੇਰਾ ਨਾਂ ਯੂਜ਼ ਕਰੋ ਜਾਂ ਹੋਰ ਕਰੋ।
ਹੂੰ
ਉਹ ਬਹੁਤ ਵਧੀਆ ਹੈ, ਲੇਡੀਜ਼ ਸੁਣਦੇ ਆ, ਸਭ ਦੀ ਸੁਣਦੇ ਆ।
ਹੂੰ
ਮੈਂ ਖੁਦ ਉਹਨਾਂ ਤੋਂ ਪੜ੍ਹਿਆ ਵੈਂ, ਉਹ ਸਾਡੇ ਪ੍ਰੋਫੈਸਰ ਰਹੇ ਆ ਕਾਲਜ 'ਚ, ਮੈਂ ਉਹਨਾਂ ਤੋਂ ਪੜ੍ਹਿਆ ਵੈਂ, ਉਹਨਾਂ ਦਾ ਸਟੂਡੈਂਟ ਰਿਹਾ।
ਹੂੰ MLA। ਹੂੰ ਤੇ ਫਿਰ ਤੁਸੀਂ MLA ਇਹ ਗੱਲ ਜੋ ਤੁਸੀਂ ਕਿਹਾ ਵੀ ਇਹ ਚੀਜ਼ ਹੋ ਰਹੀ ਆ ਤੁਹਾਡੇ ਨਾਲ, ਫਿਰ MLA ਕੋਲ ਜਾ ਕੇ ਪਹੁੰਚ ਕਰਨੀ ਸੀ, MLA ਨੂੰ ਕਹਿਣਾ ਸੀ ਕਿ ਭਾਈ ਤੁਹਾਡੇ ਹਲਕੇ ਦੇ ਵਿੱਚ ਐਸਾ ਕੁਝ ਹੋ ਰਿਹਾ, ਕਿ ਇਹ ਤੁਹਾਡੀ ਦੇਖ ਰੇਖ ਦੇ ਵਿੱਚ ਹੋ ਰਿਹਾ ਜਾਂ ਤੁਹਾਡੀ ਦੇਖ ਰੇਖ ਤੋਂ ਬਿਨਾਂ ਹੋ ਰਿਹਾ?
ਮੈਂ ਸਰ ਮੈਂ ਅੱਜ ਜਾਣਾ ਸੀਗਾ ਮੈਡਮ ਕੋਲ, ਵੀ ਉਹ ਮੈਨੂੰ ਜਾਣਦੇ ਵੀ ਹੈ ਚੰਗੀ ਤਰ੍ਹਾਂ ਵੀ ਮੇਰਾ ਸਟੂਡੈਂਟ ਹੈ।
ਹੂੰ ਹੂੰ
ਮੈਂ ਅੱਜ ਉਹਨਾਂ ਕੋਲ ਜਾਣਾ ਸੀਗਾ, ਉਹ ਕਿਸੇ ਕਰਕੇ ਬਿਜ਼ੀ ਸੀਗੇ, ਕੰਮਾਂ ਕਰਕੇ, ਕਿਉਂਕਿ ਮਿਨਿਸਟਰੀ ਲਾਈਨ ਕਰਕੇ ਉਹ ਬਿਜ਼ੀ ਰਹਿੰਦੇ ਆ, ਉਹਨਾਂ ਦਾ ਟਾਈਮ ਥੋੜ੍ਹਾ ਜਿਹਾ ਔਖਾ ਮਿਲਦਾ।
ਹੂੰ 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 ਹੂੰ
ਵੈਸੇ ਉਹਨਾਂ ਨਾਲ ਸੰਪਰਕ ਹੋ ਜਾਊਗਾ ਮੇਰਾ ਅੱਜ, ਮੈਂ ਉਹਨਾਂ ਨੂੰ ਇਹ ਵੀ ਜਾਣੂ ਕਰਾਊਂਗਾ ਵੀ ਮੈਮ ਤੁਹਾਡਾ ਨਾਂ ਲੈ ਕੇ ਗਲਤ ਕੰਮ ਕਰ ਰਹੇ ਹੈ।
ਹੂੰ। ਅੱਛਾ, ਨਾਮ ਹੀ ਲਿਆ ਜਾ ਰਿਹਾ MLA ਦਾ ਨਾਮ, ਵਿਧਾਇਕਾਂ ਦਾ ਨਾਮ ਜਾਂ?
ਮੈਮ ਸਰ, ਉਹ ਤਾਂ ਫਿਰ ਇਹੀ ਹੋ ਗਿਆ ਨਾ ਉੱਪਰ ਤੱਕ ਅਪਰੋਚ, ਇਹਦਾ ਮਤਲਬ ਤਾਂ MLA ਸਾਹਿਬ ਨੂੰ ਬਦਨਾਮ ਕਰ ਰਹੇ ਆ ਨਾ ਉਹ ਲੋਕ।
ਅੱਛਾ।
ਤਾਂ ਇਹਦਾ ਮਤਲਬ ਤਾਂ ਇਹੀ ਹੋ ਗਿਆ ਉੱਪਰ ਤੱਕ ਅਪਰੋਚ, ਜਾਂ ਪੁਲਿਸ ਤੱਕ ਅਪਰੋਚ ਹੋਊਗੀ ਕੋਈ ਉਹਨਾਂ ਦੀ, ਜਾਂ ਕੋਈ ਮੰਨ ਲਓ MLA ਤੱਕ ਜਾਂ ਕੋਈ ਮੰਤਰੀ ਤੱਕ, ਕਿਸੇ ਤੱਕ ਤਾਂ ਹੋਊਗੀ ਨਾ ਕੁਛ, ਕੋਈ ਤਾਂ ਸ਼ਾਇਦ ਦੇ ਹੀ ਰਿਹਾ ਨਾ ਉਹਨਾਂ ਨੂੰ।
ਹੂੰ ਤਾਂ ਫਿਰ ਜਦੋਂ ਮਤਲਬ ਤੁਹਾਨੂੰ ਲੱਗਦਾ ਵੀ ਕਿਸੇ ਦਾ ਹੱਥ ਉਹਨਾਂ ਦੀ ਪਿੱਠ ਦੇ ਉੱਪਰ ਹੈ ਜਿਹੜਾ ਇੰਦਾ ਸ਼ਰੇਆਮ, ਜਿਵੇਂ ਤੁਸੀਂ ਜਿਸ ਨੂੰ ਗੁੰਡਾ ਪਰਚੀ ਕਰ ਰਹੇ ਹੋ, ਉਹ ਪਰਚੀ ਵਸੂਲੀ ਜਾ ਰਹੀ ਹੈ, ਜਾਂ ਇਹ ਕਿਹਾ ਜਾ ਰਿਹਾ ਕਿ ਜੇ ਟਰੈਕਟਰ ਜਾਊਗਾ ਤਾਂ ਸਾਡਾ ਜਾਊਗਾ, ਨਹੀਂ ਹੋਰ ਜਾਣ, ਤੁਹਾਨੂੰ ਲੱਗਦਾ ਕਿ ਕੋਈ ਨਾ ਕੋਈ ਹੱਥ, ਕੋਈ ਨਾ ਕੋਈ ਥਾਪੜਾ ਜ਼ਰੂਰ ਆ?
ਸਰ, ਹੋ ਸਕਦਾ ਇਸ ਗੱਲ ਦਾ, ਪਰ MLA ਸਾਹਿਬ ਦਾ ਨਹੀਂ ਹੋ ਸਕਦਾ। ਮੈਂ ਇਸ ਦਾ ਦਾਅਵੇਦਾਰ ਨਾਲ ਕਹਿ ਸਕਦਾ ਵੀ Talwandi ਹਲਕੇ ਦੇ MLA ਸਾਹਿਬ ਦਾ ਨਹੀਂ ਹੋ ਸਕਦਾ।
ਹੂੰ ਤੁਹਾਨੂੰ ਥਾਪੜਾ ਉਹਦਾ ਕਿਸੇ ਦਾ ਹੋਵੇ।
ਹਾਂ, ਕਿਸੇ ਹੋਰ ਦਾ ਹੋ ਸਕਦਾ, ਪਰ MLA ਸਾਹਿਬ ਦਾ ਨਹੀਂ ਹੋ ਸਕਦਾ।
ਤੇ ਫਿਰ ਤੁਸੀਂ ਮਤਲਬ ਇਸੇ ਕਰਕੇ ਟੁੱਟੇ, ਜਿਵੇਂ ਤੁਸੀਂ ਕਹੇ ਪਹਿਲਾਂ ਮੈਂ ਉਹਨਾਂ ਤੋਂ ਮਾਲ ਲਾਹੁੰਦਾ ਸੀ, ਮਾਲ ਇਸੇ ਕਰਕੇ ਟੁੱਟਿਆ ਕਿ ਤਾਂ ਜੋ ਮਤਲਬ ਮੇਰਾ ਮਾਲ ਜਿਹੜਾ ਚੋਰੀ ਹੋਇਆ, ਤੁਹਾਨੂੰ ਇਸ ਚੀਜ਼।
ਹਾਂਜੀ ਹਾਂ, ਹਾਂਜੀ ਸਰ, ਹਾਂਜੀ ਸਰ, ਉਸ ਕਰਕੇ ਹੀ ਟੁੱਟਿਆ ਸੀ।
ਹਾਂ।
ਪਿਛਲੇ ਸਾਲ ਮੇਰੀ ਉਹਦੀ ਵੀਡੀਓ ਵੀ ਹੋਊਗੀ, ਉਸ ਟਰੈਕਟਰ 'ਚੋਂ ਗੱਟੇ ਲਾਹੁੰਦੇ ਰਿਫਾਈਨਰੀ ਰੋਡ 'ਤੇ ਇਹਨਾਂ ਦੇ ਡਰਾਈਵਰ ਨੇ ਮੇਰੇ ਗੱਟੇ ਉਤਾਰੇ ਹੈ।
ਅੱਛਾ।
ਹਾਂਜੀ ਹਾਂ, ਬਕਾਇਦਾ ਤਰਖਾਨ ਵਾਲਾ ਪਿੰਡ ਹੈ ਸਾਡੇ ਰਾਮੇ ਦੇ ਨਾਲ, ਉਸ ਵਪਾਰੀ ਉਹਨੂੰ ਵੇਚਿਆ, ਆਪਣੇ ਮੱਝਾਂ ਦਾ ਕਾਰੋਬਾਰ ਕਰਦਾ, ਉਸ ਨੂੰ ਵੇਚੇ ਹੈ ਉਹਨਾਂ ਨੇ, ਬਕਾਇਦਾ 500 ਰੁਪਏ ਗੱਟੇ ਦੇ ਹਿਸਾਬ ਨਾਲ ਵੇਚਿਆ ਮੇਰਾ ਮਾਲ।
ਹੂੰ ਇਹ ਮੈਨੂੰ ਜ਼ਰੂਰ ਦੱਸਿਓ, ਜਿਹੜੀ ਇਹ ਪਰਚੀ ਆ 2100 ਰੁਪਏ ਦੀ ਪਰਚੀ, 1100 ਦੀ ਪਰਚੀ, ਇਹ ਪ੍ਰਤੀ ਦਿਨ, ਪ੍ਰਤੀ ਮਹੀਨਾ ਜਾਂ ਫਿਰ ਪ੍ਰਤੀ ਗੇੜੇ ਦੇ ਹਿਸਾਬ ਨਾਲ ਕੱਟਦੇ ਆ?
ਸਰ, ਗੇੜੇ ਦੇ ਹਿਸਾਬ ਨਾਲ, ਇੱਕ ਟਰੈਕਟਰ ਦੇ ਹਿਸਾਬ ਨਾਲ।
ਅੱਛਾ, ਇੱਕ ਟਰੈਕਟਰ ਦਾ ਜੇਕਰ ਗੇੜਾ ਲਾਉਣਾ ਤਾਂ ਉਹਦੀ ਪਰਚੀ ਕੱਟੀ ਜਾਂਦੀ ਹੈ?
ਉਹਦੀ ਪਰਚੀ ਕੱਟੀ ਜਾਂਦੀ ਹੈ ਜੀ।
ਉਹ ਕਹਿੰਦੇ ਨੇ ਕਿ ਜੇਕਰ ਇਸ ਤਲਵੰਡੀ ਹਲਕੇ ਦੇ ਵਿੱਚ ਕੰਮ ਕਰਨਾ ਤਾਂ ਫਿਰ ਸਾਡੇ ਅਧੀਨ ਕਰਨਾ ਪਊ, ਇਹ ਗੱਲ ਕਹੀ ਜਾਂਦੀ ਹੈ।
ਨਹੀਂ, ਲੋਕਲ ਤਲਵੰਡੀ ਦਾ ਸਰ।
ਲੋਕਲ ਤਲਵੰਡੀ ਸ਼ਹਿਰ ਦੀ ਗੱਲ।
ਹਾਂ, ਲੋਕਲ ਤਲਵੰਡੀ ਸ਼ਹਿਰ ਦੀ।
ਅੱਛਾ, ਹੁਣ ਜਿਹੜਾ ਕੱਲ ਦਾ ਸੀਨ ਜਿਹੜਾ ਬਣਦਾ ਹੈ, ਪੂਰਾ ਘਟਨਾਕ੍ਰਮ ਵਾਪਰਦਾ ਹੈ, ਉਹ ਕੀ ਵਾਪਰਦਾ ਹੈ? ਕਿੱਥੋਂ ਤੁਸੀਂ ਮਾਲ ਭਰਦੇ ਹੋ, ਕੌਣ ਲੋਕ ਆਉਂਦੇ ਨੇ, ਕਿੰਨਾਂ ਦੇ ਵੱਲੋਂ ਤੁਹਾਡਾ ਟਰੈਕਟਰ ਖੋਹਿਆ ਜਾਂਦਾ ਹੈ ਜਾਂ ਤੁਹਾਡੇ ਕਹਿਣ ਅਨੁਸਾਰ ਉਹ ਖੋਹ ਕੇ ਲੈ ਗਏ, ਕਬਜ਼ਾ ਕੀਤਾ, ਕੀ ਸੀਨ ਬਣਦਾ ਸਰ?
ਸਰ, ਮੇਰਾ ਟਰੈਕਟਰ ਪਹਿਲਾਂ ਬਹਿਣੀਵਾਲ ਤੋਂ, ਉਹਨੇ ਮੇਰਾ ਟਰੈਕਟਰ ਰੋਕਿਆ, ਉਹਨੇ ਮੇਰੇ ਨਾਲ ਫੋਨ ਤੇ ਗੱਲ ਕੀਤੀ।
ਹੂੰ
ਮੈਂ ਕਿਹਾ ਵਧੀਆ ਗੱਲਾਂ ਨਹੀਂ ਹੁੰਦੀਆਂ।
ਹੂੰ
ਉਹਨੇ ਮੇਰਾ ਟਰੈਕਟਰ ਛੱਡਤਾ, ਉਹਨੇ ਗਾਂਹ ਫੋਨ ਕਰਤਾ
ਹੂੰ
ਤੇ
ਹੂੰ ਹੂੰ
ਉਹਨਾਂ ਨੂੰ ਫੋਨ ਕਰਤਾ ਜੀ। ਉਹਨਾਂ ਨੇ ਆ ਕੇ ਗੁਰੂ ਕਾਂਸ਼ੀ ਯੂਨੀਵਰਸਿਟੀ ਕੋਲ ਮੇਰਾ ਟਰੈਕਟਰ ਘੇਰ ਲਿਆ।
ਹੂੰ
ਮੇਰੇ ਟਰੈਕਟਰ ਡਰਾਈਵਰ ਨੂੰ ਧੱਕਾ ਮਾਰ ਕੇ ਉਹਨਾਂ ਨੇ ਟਰੈਕਟਰ ਖੋਹ ਕੇ ਲੈ ਗਏ। ਉਹ ਆਪ ਖੁਦ ਚਲਾ ਕੇ ਲੈ ਕੇ ਗਏ ਆ।
ਅੱਛਾ।
ਇਸ ਦਾ ਮੇਰੇ ਕੋਲ ਸਬੂਤ ਹੈ, ਵੀਡੀਓ ਹੈਗੀ ਹੈ।
ਉਹ ਟਰੈਕਟਰ ਖੋਹ ਕੇ ਲੈ ਗਏ।
ਹਾਂਜੀ ਹਾਂ,
ਉਹਦੇ ਵਿੱਚ ਤੁਹਾਡੇ ਵਿੱਚ ਕੋਈ ਮਾਲ ਭਰਿਆ ਹੋਇਆ ਸੀ?
ਭਰਿਆ ਵਾ ਸੀ ਸਰ ਮਾਲ।
ਕਿੰਨੀ ਕੀਮਤ ਦਾ ਮਾਲ ਸੀ ਤਕਰੀਬਨ?
ਸਰ, ਉਹ ਮਾਲ ਹੈਗਾ ਮੇਰਾ 2.5 ਲੱਖ ਰੁਪਏ ਦਾ।
2.5 ਲੱਖ ਰੁਪਏ ਦੇ ਵਿੱਚ ਮਾਲ ਸੀ ਤੇ ਉਹਦੇ ਸਣੇ ਹੀ ਟਰੈਕਟਰ ਤੁਹਾਡਾ ਲੈ ਗਏ, ਉਹਦੇ ਸਮੇਤ ਹੀ ਟਰੈਕਟਰ ਲੈ।
ਹਾਂਜੀ ਸਰ। ਹਾਂਜੀ ਸਰ।
ਤੁਹਾਡੇ ਵੱਲੋਂ ਫਿਰ ਉਸ ਤੋਂ ਬਾਅਦ ਨਹੀਂ ਫੋਨ ਤੇ ਰਾਬਤਾ ਕਰਕੇ ਕਿਹਾ ਗਿਆ ਕਿ ਭਾਈ ਇਹ ਚੀਜ਼ ਜਿਹੜੀ ਹੋ ਰਹੀ ਹੈ, ਜੋ ਵੀ ਇਹ ਹੋ ਰਿਹਾ, ਬਹੁਤ ਗਲਤ ਹੋ ਰਿਹਾ, ਉਹਨਾਂ ਨੂੰ ਕਿਹਾ?
ਹਾਂ, ਟਰੈਕਟਰ ਸਰ ਉਹਨਾਂ ਨੂੰ ਕਿਹਾ ਸੀਗਾ, ਉਹ ਕਹਿੰਦੇ ਅਸੀਂ ਤਾਂ ਐਵੇਂ ਹੀ ਕਰਾਂਗੇ, ਸਾਡੀ ਤਾਂ ਪਰਚੀ ਕਟਵਾਉਣੀ ਪਊਗੀ, ਜਾਂ ਟਰੈਕਟਰ ਅਸੀਂ ਭਰਾਂਗੇ ਜਾਂ ਸਾਡੀ ਪਰਚੀ ਕਟਵਾਉਣੀ ਪਊਗੀ।
ਹਾਂ, ਇਹ ਗੱਲ ਉਹਨਾਂ ਦੇ ਵੱਲੋਂ ਖੁਦ ਦੇ ਵੱਲੋਂ ਕਹੀ ਗਈ।
ਕਹੀ ਗਈ ਹੈ ਸਰ।
ਪਰ ਤੁਸੀਂ ਇਹ ਨਹੀਂ ਕਿਹਾ ਕਿ ਭਾਈ ਇੱਥੇ ਪੰਜਾਬ ਸਰਕਾਰ ਨੇ ਤਾਂ ਯੂਨੀਅਨਾਂ ਜਿਹੜੀਆਂ ਨੇ ਭੰਗ ਕੀਤੀਆਂ ਹੋਈਆਂ ਨੇ, ਫਿਰ ਤੁਸੀਂ ਤਲਵੰਡੀ ਸਾਬੋ ਆਉਂਦਾ ਤਾਂ ਪੰਜਾਬ ਦੇ ਵਿੱਚ ਹੀ ਆ, ਪੰਜਾਬ ਦਾ ਹੀ ਇੱਕ ਹਲਕਾ, ਤਾਂ ਫਿਰ ਤੁਸੀਂ ਭਾਈ ਸਰਕਾਰ ਤੋਂ ਉੱਤੋਂ ਦੀ ਹੋ ਗਏ, ਪ੍ਰਸ਼ਾਸਨ ਤੋਂ ਉੱਤੋਂ ਦੀ ਹੋ ਗਏ।
ਸਰ, ਉਹ ਕਹਿੰਦਾ ਜੀ ਸਾਡੀ ਤਾਂ ਰਜਿਸਟਰ ਯੂਨੀਅਨ ਹੈ, ਕਹਿੰਦੇ ਸਰ ਰਜਿਸਟਰ ਯੂਨੀਅਨ ਹੈ, ਅਸੀਂ ਸਭ ਕੁਝ ਕਰ ਸਕਦੇ ਹਾਂ, ਕਹਿੰਦਾ ਅਸੀਂ ਗੁੰਡਾ ਟੈਕਸ ਵੀ ਲੈ ਸਕਦੇ ਹਾਂ, ਕਹਿੰਦਾ ਸਾਨੂੰ ਅਧਿਕਾਰ ਮਿਲ ਗਿਆ ਜਦੋਂ ਰਜਿਸਟਰ ਹੋ ਗਈ ਕਹਿੰਦਾ।
ਅੱਛਾ, ਪਰ ਇਹ ਤਾਂ ਫਿਰ ਧੱਕਾ ਆ।
ਧੱਕਾ ਤਾਂ ਹੈਗਾ ਹੀ ਹੈ ਸਰ, ਵਪਾਰੀਆਂ ਨਾਲ ਧੱਕਾ ਤਾਂ ਹੋ ਹੀ ਰਿਹਾ ਸ਼ਰੇਆਮ।
ਹਾਂ, ਅੱਛਾ,
ਏਦੂ ਵੱਡਾ ਧੱਕਾ ਕੀ ਹੋਊਗਾ ਜੀ? ਦਿਨ ਦਿਹਾੜੇ ਮੇਰਾ ਟਰੈਕਟਰ ਖੋਹ ਕੇ ਲੈ ਗਏ, ਏਦੂ ਵੱਡਾ ਧੱਕਾ ਤਾਂ ਨਹੀਂ ਹੋ ਸਕਦਾ ਪੰਜਾਬ 'ਚ।
ਫਿਰ ਤੁਸੀਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ, ਪ੍ਰਸ਼ਾਸਨ ਨੂੰ ਇਤਲਾਹ ਦਿੱਤੀ, ਦਰਖਾਸਤ ਇਸ ਚੀਜ਼ ਦੀ ਦਿੱਤੀ ਕਿ ਭਾਈ ਆਹ ਕੁਝ ਹੋ ਰਿਹਾ?
ਸਰ, ਮੈਂ 100 ਨੰਬਰ ਤੇ ਕੰਪਲੇਂਟ ਕੀਤੀ ਸੀ।
ਹਾਂ
ਉਦੋਂ ਬਾਅਦ ਮੇਰੇ ਕੋਲ ਕਿਸੇ ਅਫਸਰ ਦਾ ਫੋਨ ਆਉਂਦਾ ਵੀ ਕੀ ਮਸਲਾ, ਮੈਂ ਉਹਨਾਂ ਨੂੰ ਦੱਸਿਆ।
ਹੂੰ
ਉਹ ਮੈਨੂੰ ਕਹਿੰਦੇ ਯਾਰ ਜਦੋਂ ਯੂਨੀਅਨ ਹੈ ਤਾਂ ਤੂੰ ਯੂਨੀਅਨ 'ਚੋਂ ਟਰੈਕਟਰ ਕਿਉਂ ਨਹੀਂ ਲੈਂਦਾ?
ਹਾਂ ਅੱਛਾ, ਉਸ ਅਫਸਰ ਦੇ ਵੱਲੋਂ ਵੀ ਇਹ ਕਿਹਾ, ਉਸ ਅਧਿਕਾਰੀ ਦੇ ਵੱਲੋਂ ਬਿਆਨ।
ਉਹਨਾਂ ਦਾ ਹਾਂ ਇਹ ਬਿਆਨ, ਹਾਂ ਉਸ ਅਧਿਕਾਰੀ ਦਾ ਬਿਆਨ ਇਹ ਸੀਗਾ ਵੀ ਤੁਸੀਂ ਟਰੈਕਟਰ ਯੂਨੀਅਨ 'ਚੋਂ ਕਿਉਂ ਨਹੀਂ ਲੈਂਦੇ ਫਿਰ?
ਅੱਛਾ ਅੱਛਾ, ਓਕੇ,
ਸਰ, ਇਹਦਾ ਮਤਲਬ ਤਾਂ ਫਿਰ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ।
ਫਿਰ ਮਿਲੀ ਭੁਗਤ ਵਾਲਾ ਕੰਮ।
ਹਾਂ, ਮਿਲੀ ਭੁਗਤ ਵਾਲਾ ਕੰਮ ਹੀ ਹੋ ਗਿਆ ਤਾਂ।
ਅੱਛਾ, ਕਿੰਨੇ ਤੁਹਾਡੇ ਹੁਣ ਚਾਰ ਟਰੈਕਟਰ, ਕਿੰਨੇ ਚਾਰ ਟਰੈਕਟਰ ਚ?
ਹਾਂਜੀ ਸਰ, ਚਾਰ ਟਰੈਕਟਰ।
ਚਾਰ ਟਰੈਕਟਰ ਤੋਂ ਇੱਕ ਉਹਨਾਂ ਨੇ ਫੜਿਆ ਹੋਇਆ ਆ, ਤੇ ਫਿਰ ਉਹ ਤੁਸੀਂ ਛੁਡਵਾਉਣ ਦੀ ਉਸ ਤੋਂ ਬਾਅਦ ਕੋਸ਼ਿਸ਼ ਨਹੀਂ ਕੀਤੀ ਜਾਂ ਉਹਨਾਂ, ਚਲੋ ਠੀਕ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ, ਪਰ ਉਹਨਾਂ ਦੇ ਨਾਲ ਗੱਲਬਾਤ ਕਰਕੇ ਉਸ ਜਥੇਬੰਦੀ ਨਾਲ ਜਾਂ ਉਸ ਯੂਨੀਅਨ ਜਿਹੜੀ ਆ ਉਹਦੇ ਨਾਲ ਨਹੀਂ ਗੱਲਬਾਤ ਕਰਨ ਦੀ ਕੋਈ?
ਹਾਂਜੀ ਹਾਂਜੀ ਸਰ। ਸਰ, ਉਹਨਾਂ ਨੇ ਅੱਜ SHO Talwandi Sabo ਨੂੰ ਮੇਰੇ ਖਿਲਾਫ ਦਰਖਾਸਤ ਦਿੱਤੀ ਹੈ ਵੀ ਸਾਨੂੰ ਗਲਤ ਬੋਲਿਆ।
ਹੂੰ
ਮੈਂ ਕੋਈ ਵੀ ਉਹਨਾਂ ਨੂੰ ਕੋਈ ਗਲਤ ਨਹੀਂ ਬੋਲਿਆ, ਕੋਈ ਕੁਛ ਨਹੀਂ ਬੋਲਿਆ।
ਹੂੰ
ਮੇਰੇ ਕੋਲ SHO ਸਾਹਿਬ ਦਾ ਫੋਨ ਆਇਆ ਸੀ, ਮੈਨੂੰ ਕਹਿੰਦੇ ਤਲਵੰਡੀ ਆਓ, ਆਪਾਂ ਬਹਿ ਕੇ ਗੱਲਬਾਤ ਕਰਨੀ ਹੈ, ਇਹਨਾਂ ਨੇ ਯੂਨੀਅਨ ਨੇ ਤੁਹਾਡੇ ਖਿਲਾਫ ਕੰਪਲੇਂਟ ਦਿੱਤੀ ਹੈ।
ਹੂੰ
ਮੈਂ ਕਿਹਾ ਸਰ ਮੈਂ ਜ਼ਰੂਰ ਆਊਂਗਾ ਤੁਹਾਡੇ ਕੋਲ।
ਹੂੰ ਹੂੰ
ਮੈਂ ਉਦੋਂ ਬਾਅਦ ਬਠਿੰਡਾ ਆ ਗਿਆ।
ਇੱਕ ਵੀਡੀਓ ਤੁਸੀਂ ਮੈਨੂੰ ਵੀ ਭੇਜਦੇ ਨਜ਼ਰ ਆਉਣੇ, ਉਸ ਵੀਡੀਓ ਦੇ ਵਿੱਚ ਤੁਸੀਂ ਸ਼ਾਇਦ ਆਪਣੀ ਗੱਡੀ ਤੋਂ ਬੈਠ ਕੇ ਬਣਾਉਣੇ ਸੀ, ਇਹ ਕਹਿ ਰਹੇ ਹੋ ਕਿ ਆਹ ਦੇਖੋ ਗੁੰਡਾ, ਆਹ ਦੇਖੋ ਗੁੰਡਾ, ਆਹ ਦੇਖੋ ਗੁੰਡਾ। ਤੁਹਾਨੂੰ ਲੱਗਦਾ ਕਿ ਸਹੀ ਸ਼ਬਦ ਨੇ ਜੋ ਸ਼ਖਸ ਚਲੋ ਟਰੈਕਟਰ ਤੁਹਾਡੇ ਅਨੁਸਾਰ ਉਹ ਖੋਹ ਕੇ ਲੈ ਗਿਆ, ਹੁਣ ਸਾਨੂੰ ਨਹੀਂ ਪਤਾ ਕਿਵੇਂ ਲੈ ਗਿਆ, ਤੁਹਾਡੇ ਅਨੁਸਾਰ ਮਤਲਬ ਉਹਨੂੰ ਗੁੰਡਾ ਕਹਿਣਾ ਸਹੀ ਸ਼ਬਦ ਨੇ ਤੁਹਾਨੂੰ ਲੱਗਦਾ?
ਸਰ ਸਹੀ ਹੈ ਜੀ, ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ ਜੀ। ਜੋ ਟਰੈਕਟਰ ਖੋਹਣਾ ਕਿਸੇ ਦਾ, ਵਪਾਰੀ ਦੇ ਲੁੱਟ ਖੋਹ ਕਰਨੀ ਤਾਂ ਗੁੰਡਾ ਹੀ ਹੈ ਉਹ ਇੱਕ ਤਰ੍ਹਾਂ ਦਾ।
ਤੁਸੀਂ ਮੰਨਦੇ ਹੋ ਵੀ ਲੁੱਟ ਖੋਹ ਹੋਈ ਹੈ ਇਹ?
ਲੁੱਟ ਖੋਹ ਹੋਈ ਹੈ, ਜਮਾ ਲੁੱਟ ਹੋਈ ਹੈ ਜੀ ਮੇਰੀ। ਮੈਂ ਕਹਿੰਦਾ ਜਮਾ ਲੁੱਟ ਹੋਈ ਹੈ ਜੀ। ਟਰੈਕਟਰ ਤੋਂ ਮੇਰੇ ਡਰਾਈਵਰ ਨੂੰ ਉਤਾਰ ਕੇ ਧੱਕੇ ਨਾਲ ਖੋਹਣਾ ਤਾਂ ਲੁੱਟ ਹੀ ਹੈ ਇਸ ਚੀਜ਼ ਨੂੰ ਤਾਂ। ਇਹ ਤਾਂ ਤੁਸੀਂ ਵੀ ਐਗਰੀ ਹੋਵੋਗੇ ਇਸ ਚੀਜ਼ ਤੋਂ।
ਇਹ ਚੀਜ਼ ਹੋਈ ਵੀ ਦਿਨ ਦਿਹਾੜੇ?
ਦਿਨ ਦਿਹਾੜੇ ਹੋਈ ਹੈ, ਯੂਨੀਵਰਸਿਟੀ ਦੇ ਕੋਲ ਹੋਈ ਹੈ, ਜਮਾ ਗੁਰੂ ਕਾਂਸ਼ੀ ਕਾਲਜ ਕੋਲ, ਤਲਵੰਡੀ ਸਾਬੋ।
ਫਿਰ ਤਾਂ ਤੁਹਾਨੂੰ ਆਪਦੇ ਮਾਲ ਦਾ ਹੈ ਸ਼ੰਕਾ ਹੈ ਕਿ ਉਹ ਸਹੀ ਸਲਾਮਤ ਹੋਊਗਾ?
ਸਰ ਸਭ
ਜਿਵੇਂ ਤੁਸੀਂ ਲੁੱਟ ਦੀ ਗੱਲ ਕਰੋ, ਲੁੱਟ ਦਾ ਮਤਲਬ ਤਾਂ ਫਿਰ ਇਹ ਆ ਕਿ ਮਾਲ ਵੀ ਗਿਆ, ਟਰੈਕਟਰ ਵੀ ਗਿਆ, ਸਭ ਕੁਝ ਗਿਆ।
ਸਰ ਪਿਛਲੇ ਸਾਲ ਮੇਰੇ ਜਿਵੇਂ ਗੱਟੇ ਚੋਰੀ ਹੋਏ ਆ, ਮੈਨੂੰ ਇਹ ਲੱਗਦਾ ਮੇਰਾ ਮਾਲ ਵੀ ਚੋਰੀ ਹੋ ਸਕਦਾ ਉੱਥੋਂ।
ਹਾਂ, ਅੱਛਾ,
ਮੈਨੂੰ ਇਹ ਲੱਗਦਾ ਮੇਰਾ ਮਾਲ ਵੀ ਚੋਰੀ ਹੋ ਸਕਦਾ ਉੱਥੋਂ, ਗੱਟੇ ਵੀ ਉਤਾਰ ਸਕਦੇ ਆ, ਇਹ ਸਭ ਕੁਝ ਕਰ ਸਕਦੇ ਆ।
ਤੁਹਾਨੂੰ ਇਲਮ ਹੈ ਵੀ ਕਿੱਥੇ ਹੁਣ ਟਰੈਕਟਰ ਉਹ ਕਿੱਥੇ ਹੈ ਕਿੱਥੇ ਨਹੀਂ ਹੈ?
ਸਰ ਨਹੀਂ, ਮੈਨੂੰ ਕੁਝ ਨਹੀਂ ਪਤਾ ਇਸ ਬਾਰੇ।
ਅੱਛਾ, ਇਹ ਇੱਕ ਚੀਜ਼ ਹੋਰ ਦੱਸੋ, ਤਲਵੰਡੀ ਦੇ ਸਿਰਫ ਇਹ ਤੁਹਾਡੇ ਨਾਲ ਹੋ ਰਿਹਾ ਜਾਂ ਤਲਵੰਡੀ ਸਾਬੋ ਦੇ ਵਿੱਚ, ਕਿਉਂਕਿ ਵਪਾਰੀ ਤੁਸੀਂ ਇਕੱਲੇ ਤਾਂ ਹੋਵੋਗੇ ਨਹੀਂ, ਛੋਟੇ ਵਪਾਰੀ ਵੱਡੇ ਵਪਾਰੀ ਤਲਵੰਡੀ ਸਾਬੋ 'ਚ ਹੋਰ ਵੀ ਬਹੁਤ ਹੋਣਗੇ, ਹੋਰ ਵੀ ਬਹੁਤਿਆਂ ਦੇ ਨਾਲ ਐਸਾ ਕੁਝ ਹੋ ਰਿਹਾ ਜਾਂ ਫਿਰ ਕੋਈ ਬੋਲ ਨਹੀਂ ਰਿਹਾ, ਕੋਈ ਬੋਲਦਾ ਕੋਈ ਨਹੀਂ ਬੋਲਦਾ?
ਸਰ ਕੋਈ ਬੋਲ ਨਹੀਂ ਰਿਹਾ, ਹੋ ਸਭ ਨਾਲ ਰਿਹਾ, ਹੋ ਵਪਾਰੀਆਂ ਨਾਲ ਹੋਰ ਵੀ ਰਿਹਾ, ਉਹ ਬੋਲ ਨਹੀਂ ਰਿਹਾ ਕੋਈ ਵੀ।
ਹਾਂ,
ਅਗਲਾ ਕਹਿੰਦਾ ਕੀ ਲੈਣਾ ਹੈ, ਕਾਰਨ ਬਸ ਅਗਲਾ ਕਹਿੰਦਾ ਇਹਨਾਂ ਨਾਲ ਮੱਥਾ ਲਾ ਕੇ।
ਕਾਰਨ ਬੋਲਦੇ?
ਮੰਨ ਲਓ ਮੈਨੂੰ ਵੀ ਲੋਕ ਕਹਿ ਰਹੇ ਆ ਵੀ ਕਿਉਂ ਮੱਥਾ ਲਾਉਣਾ, ਆਪਾਂ ਵਪਾਰਕ ਬੰਦੇ ਆ, ਇਹਨਾਂ ਦਾ ਕੀ ਹੈ, ਕੱਲ੍ਹ ਨੂੰ ਤੇਰੇ ਸੱਟ ਫੇਟ ਮਾਰ ਜਾਣ, ਕੋਈ ਹੋਰ ਮਾਰ ਜਾਣ, ਕਾਹਦੇ ਵਾਸਤੇ ਪੰਗਾ ਲੈਣਾ, ਸਮਝੌਤਾ ਕਰਕੇ ਪਰਾਂ ਕਰ, ਜਿਹੜੇ ਪੈਸੇ ਮੰਗਦੇ ਆ ਦੇ ਦੇ।
ਹਾਂ ਹਾਂ ਹਾਂ, ਸੱਟ ਫੇਟ ਮਾਰਨ ਨੂੰ ਕਿਹੜਾ ਕੋਈ ਗੁੰਡੇ ਆ ਜਾਂ ਲੁਟੇਰੇ ਕੌਣ?
ਸਰ ਫਿਰ ਲਟੇਰਿਆਂ ਵਾਲਾ ਕੰਮ ਤਾਂ ਕਰ ਹੀ ਦਿੱਤਾ ਜਦੋਂ ਕੱਲ੍ਹ ਟਰੈਕਟਰ ਲੈ ਗਏ, ਏਦੂ ਵੱਡਾ ਲਟੇਰਿਆਂ ਵਾਲਾ ਕੰਮ ਕੀ ਕਰਨਗੇ ਜੀ?
ਪੁਲਿਸ ਕੋਲ ਤੁਸੀਂ ਫਿਰ ਠੀਕ ਹੈ, ਤੁਸੀਂ ਕਿਹਾ ਇੱਕ ਵਾਰੀ ਕਾਲ ਕੀਤੀ, ਉਸ ਤੋਂ ਬਾਅਦ ਪੁਲਿਸ ਨੂੰ ਦਰਖਾਸਤ ਦੇਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਤੁਹਾਡਾ ਜਿਵੇਂ ਤੁਸੀਂ ਕਿਹਾ 2.5 ਲੱਖ ਦਾ ਤੁਹਾਡਾ ਮਾਲ ਸੀ, ਇਸ ਤੋਂ ਬਾਅਦ ਨਾਲ ਹੀ ਤੁਹਾਡਾ ਟਰੈਕਟਰ ਵੀ ਜਿਹੜਾ ਹੈਗਾ ਲੈ ਕੇ ਤੁਹਾਡੇ ਧੱਕਾ ਦੇ ਕੇ ਤੁਹਾਡੇ ਡਰਾਈਵਰ ਨੂੰ ਜਿਹੜਾ ਉਤਾਰਿਆ ਗਿਆ, ਤੁਸੀਂ ਦਰਖਾਸਤ ਨਹੀਂ ਦਿੱਤੀ?
ਨਹੀਂ ਸਰ, ਦਰਖਾਸਤ ਨਹੀਂ ਦਿੱਤੀ, 100 ਨੰਬਰ 'ਤੇ ਕੰਪਲੇਂਟ ਕਰਤੀ ਮੈਂ।
ਹੂੰ
ਉਦੋਂ ਵੱਡੀ ਦਰਖਾਸਤ ਤਾਂ ਹੋ ਹੀ ਨਹੀਂ ਸਕਦੀ, ਜਦੋਂ ਬਾਈ ਨੇਮ ਮੇਰੇ ਤੋਂ ਹੋਈ ਵੀ ਹੈ, ਮੈਂ ਕਾਲ ਕੀਤੀ ਵੀ ਹੈ, ਉਹਨਾਂ ਨੇ ਸਾਰਾ ਕੁਝ ਕੀਤਾ ਵਾ ਬਕਾਇਦਾ।
ਹੂੰ ਹੂੰ
ਰਾਤ ਮੇਰੇ ਤੋਂ ਕੋਲ ਚੰਡੀਗੜ੍ਹ ਤੋਂ ਵੀ ਫੋਨ ਆਇਆ ਪੁਲਿਸ ਪ੍ਰਸ਼ਾਸਨ ਦਾ ਵੀ ਤੁਹਾਡੀ ਕਾਰਵਾਈ ਹੋਈ ਕਿ ਨਹੀਂ ਹੋਈ।
ਅੱਛਾ,
ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਹੈ, ਉਹਨਾਂ ਨੇ ਮੈਨੂੰ ਅੱਜ ਦਾ ਟਾਈਮ ਦਿੱਤਾ ਸੀ, ਕਹਿੰਦੇ ਵੀ ਤੁਸੀਂ ਡਿਪਟੀ ਸਾਹਿਬ ਨੂੰ ਮਿਲੋ।
ਹੂੰ ਹੂੰ
ਮੈਂ ਅੱਜ ਉਹਨਾਂ ਨੂੰ ਦੁਪਹਿਰੇ 2-3 ਵਜੇ ਡਿਪਟੀ ਸਾਹਿਬ ਨੂੰ ਮਿਲਣਾ ਹੈ।
ਪਰ ਸਰਕਾਰ ਤਾਂ ਇੱਕ ਪਾਸੇ ਕਹਿੰਦੀ ਹੈ ਕਿ ਸਾਡੇ ਜਿਹੜੇ ਹੈਗੇ ਨੇ ਉਹ ਰਾਜ ਦੇ ਵਿੱਚ ਵਪਾਰੀ ਬਹੁਤ ਖੁਸ਼ ਆ, ਸਾਡੇ ਰਾਜ ਦੇ ਵਿੱਚ ਲੋਕ ਜਿਹੜੇ ਆ ਬਹੁਤ ਖੁਸ਼ ਆ, ਪਰ ਤੁਸੀਂ ਕਹਿ ਰਹੇ ਹੋ ਕਿ ਸਾਡੇ ਨਾਲ ਤਾਂ ਦਿਨ ਦਿਹਾੜੇ ਸਾਡੇ ਤਲਵੰਡੀ ਹਲਕੇ ਦੇ ਵਿੱਚ ਲੁੱਟ ਖੋਹ ਹੋ ਗਈ, ਫਿਰ ਤੁਸੀਂ ਖੁਸ਼ ਹੋ?
ਨਹੀਂ ਸਰ, ਬਿਲਕੁਲ ਵੀ ਨਹੀਂ ਖੁਸ਼।
ਹੂੰ
ਇਹ ਤਾਂ ਜਦੋਂ ਸਰਕਾਰ ਨੇ ਬੰਦ ਕੀਤੀ, ਇਹ ਤਾਂ ਸਰਕਾਰ ਤੋਂ ਉੱਪਰ ਹੋ ਗਏ ਸਰ। ਫਿਰ ਸਰਕਾਰ ਤਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੋਂ ਉੱਪਰ ਹੋ ਗਏ।
ਹਾਂ
ਇਹ ਗੁੰਡੇ ਜਿਹੜੇ ਹੈਗੇ ਆ, ਜਿਹੜੇ ਗੁੰਡਾ ਪਰਚੀ ਲੈ ਰਹੇ ਆ, ਤਾਂ ਸਰਕਾਰ ਤੋਂ ਉੱਪਰ ਹੋ ਗਏ।
ਹਾਂ ਹਾਂ
ਸਰਕਾਰ ਤਾਂ ਕੁਝ ਵੀ ਨਹੀਂ ਇਹਨਾਂ ਦੇ ਸਾਹਮਣੇ, ਫਿਰ ਸੀਐਮ ਸਾਹਿਬ ਤਾਂ ਕੁਝ ਵੀ ਨਹੀਂ ਇਹਨਾਂ ਦੇ ਸਾਹਮਣੇ।
ਹੂੰ ਮਤਲਬ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਛੋਟਾ ਸਮਝਦੇ ਆ ਫਿਰ ਆਪਦਾ।
ਹਾਂ, ਫਿਰ ਇਹ ਛੋਟਾ ਸਮਝਦੇ ਆ ਉਹਨਾਂ ਨੂੰ, ਸੀਐਮ ਸਾਹਿਬ ਨੂੰ ਤਾਂ ਕੁਝ ਵੀ ਨਹੀਂ ਸਮਝਦੇ ਵੀ ਉਸ ਤਾਂ ਗੁੰਡਾ ਟੈਕਸ ਲੈਣਾ ਹੀ ਲੈਣਾ ਹੈ।
ਹਾਂ ਹੂੰ ਹੂੰ
ਜੇ ਤਾਂ ਕੁਝ ਵੀ ਨਹੀਂ ਸਮਝਦੇ, ਨਾ ਐਮਐਲਏ ਸਾਹਿਬ ਨੂੰ ਸਮਝਣ, ਨਾ ਮੰਤਰੀ ਸਾਹਿਬ ਨੂੰ ਸਮਝਣ, ਨਾ ਸੀਐਮ ਭਗਵੰਤ ਮਾਨ ਜੀ ਨੂੰ ਸਮਝਣ।
ਹੂੰ ਹੂੰ ਹੂੰ
ਇਹ ਤਾਂ ਕਹਿੰਦੇ ਵੀ ਅਸੀਂ ਗੁੰਡੇ ਆ, ਅਸੀਂ ਟੈਕਸ ਲੈਣਾ ਹੀ ਲੈਣਾ ਹੈ।
ਤੇ ਫਿਰ ਇਦੋਂ ਉੱਤੇ ਇਦੋਂ ਵੱਡਾ ਕੌਣ ਹੋ ਗਿਆ? ਤੁਹਾਡੇ ਹਲਕੇ ਦਾ ਐਮਐਲਏ ਕਰਤਾ ਧਰਤਾ ਹੁੰਦਾ ਆ, ਉਹਨਾਂ ਕੋਲ ਕੈਬਨਿਟ ਅਹੁਦਾ ਵੀ ਹੈ, ਉਸ ਤੋਂ ਬਾਅਦ ਫਿਰ ਪੂਰੇ ਪੰਜਾਬ ਦਾ ਕਰਤਾ ਧਰਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਤੁਸੀਂ ਕਹਿੰਦੇ ਹੋ ਕਿ ਨਾ ਤਾਂ ਉਹ ਐਮਐਲਏ ਬਲਜਿੰਦਰ ਕੌਰ ਨੂੰ ਕੁਝ ਸਮਝਦੇ ਆ, ਨਾ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕੁਝ ਸਮਝਦੇ ਆ, ਫਿਰ ਉਹ ਸਮਝਦੇ ਕਿਹਨੂੰ ਆ? ਐਡੇ ਵੱਡੇ ਕੌਣ ਨੇ ਉਹ?
ਸਰ ਬਸ ਉਹ ਤਾਂ ਕਹਿੰਦੇ ਯੂਨੀਅਨ ਹੈ ਸਾਡੀ, ਅਸੀਂ 15 ਬੰਦਿਆਂ ਦੀ ਸਾਡੀ ਯੂਨੀਅਨ ਹੈ, ਅਸੀਂ ਤਾਂ ਯੂਨੀਅਨ ਤੋਂ ਉੱਪਰ ਕੁਝ ਨਹੀਂ ਹੈਗਾ।
ਹੂੰ
ਕਹਿੰਦਾ ਸਾਡਾ ਇੱਕ ਹੈ ਯੂਨੀਅਨ ਦਾ, ਸਾਨੂੰ ਕੌਣ ਰੋਕੂਗਾ?
ਅੱਛਾ, ਇਹ ਦੱਸਿਓ, ਇਹ ਚੀਜ਼ ਤੁਹਾਡੇ ਨਾਲ ਚਲੋ ਕੱਲ ਤਾਂ ਇਹ ਹੋਇਆ ਕਿ ਤੁਹਾਡਾ ਟਰੈਕਟਰ ਖੋਹਿਆ ਗਿਆ, ਤੁਹਾਡੇ ਡਰਾਈਵਰ ਨੂੰ ਉਤਾਰਿਆ ਗਿਆ, ਪਰ ਇਹ ਸਿਲਸਿਲਾ ਕੱਲ ਤੋਂ ਹੀ ਚੱਲਿਆ ਜਾਂ ਇਸ ਤੋਂ ਪਹਿਲਾਂ ਤੋਂ ਵੀ ਇਹ ਸਿਲਸਿਲਾ ਚੱਲ ਰਿਹਾ?
ਹਾਂਜੀ ਸਰ, ਪਹਿਲਾਂ ਵੀ ਅੱਜ ਤੋਂ 4-5 ਦਿਨ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਨਾ SHO ਸਾਹਿਬ।
ਉਹ ਛੁਡਵਾ ਦਿੱਤਾ ਸੀ ਟਰੈਕਟਰ, ਉਸ ਤੋਂ ਪਹਿਲਾਂ ਵੀ ਚੱਲਿਆ ਜਾਂ ਉਦੋਂ ਤੋਂ ਹੀ 4-5 ਦਿਨਾਂ?
ਹਾਂਜੀ ਹਾਂਜੀ। ਨਹੀਂ, ਉਹ ਉਦਣ 4-5 ਦਿਨਾਂ ਦਾ ਹੀ ਚੱਲਿਆ ਸਰ ਇਹ।
4-5 ਦਿਨਾਂ ਸ਼ੁਰੂ ਹੋਇਆ। ਤੇ ਯੂਨੀਅਨ ਤਾਂ ਬਹੁਤ ਟਾਈਮ ਦੀ ਬਣੀ ਹੋਊ।
ਹਾਂਜੀ। ਨਹੀਂ ਸਰ, ਹੁਣੇ ਬਣਾਈ ਹੈ ਇਹਨਾਂ ਨੇ, ਆਪਣੇ 10 ਕੁ ਦਿਨ ਹੀ ਹੋਏ ਆ ਜੀ।
ਅੱਛਾ, 10 ਕੁ ਦਿਨ ਯੂਨੀਅਨ ਇਹ ਬਣੀ ਹੀ ਹੋਣਾ, ਤੇ ਯੂਨੀਅਨ ਬਣਾਉਣ ਤੋਂ ਬਾਅਦ ਫਿਰ ਆਹ ਕੰਮ ਇਹਨਾਂ ਨੇ ਜਿਹੜਾ ਹੈਗਾ ਸ਼ੁਰੂ ਕਰਤਾ।
ਹਾਂਜੀ ਹਾਂਜੀ ਹਾਂ, ਆਹ ਕੰਮ ਸ਼ੁਰੂ ਕਰਤਾ ਜੀ ਇਹਨਾਂ ਨੇ।
ਤੁਹਾਨੂੰ ਫਿਰ ਮੈਨੂੰ ਇੱਕ ਚੀਜ਼ ਹੋਰ ਦੱਸਿਓ, ਜੇਕਰ ਤੁਸੀਂ ਯੂਨੀਅਨ ਦੇ ਥਰੂ ਆਪਦਾ ਇਹ ਵਪਾਰ ਕਰਦੇ ਹੋ, ਜਿਵੇਂ ਉਸ ਯੂਨੀਅਨ ਦੇ ਵਿੱਚ ਟਰੈਕਟਰ ਹੋਣਗੇ 50, 60, 100, 100 ਜਿੰਨਾ ਵੀ ਹੋ ਸਕਦਾ ਹੈ, ਤੁਹਾਡੇ ਕੋਲ ਆਪਣੇ 4 ਟਰੈਕਟਰ, ਤੁਸੀਂ ਆਪਣੇ ਠੇਕੇ ਦੇ ਟਰੈਕਟਰ ਲੈ ਕੰਮ ਕਰਦੇ ਹੋ, ਤੁਸੀਂ ਜੇ ਯੂਨੀਅਨ ਦੇ ਥਰੂ ਕੰਮ ਕਰਦੇ ਹੋ ਤੇ ਆਪਦੇ ਪੱਧਰ ਤੇ ਕੰਮ ਕਰਦੇ ਹੋ, ਫਿਰ ਤੁਹਾਨੂੰ ਕੋਈ ਲਾਸ ਪ੍ਰੋਫਿਟ ਕੁਝ ਹੈ ਸੱਤਾ?
ਹਾਂਜੀ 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 ਹਾਂਜੀ। ਸਰ ਉਸ 'ਚ ਐਵੇਂ ਹੈ, ਹੁਣ ਮੰਨ ਲਓ ਜੇ ਮੇਰਾ 8 ਟਨ ਵਜਨ ਹੈ, 80 ਕੁਇੰਟਲ ਵਜਨ ਹੈ, ਇਹ ਯੂਨੀਅਨ ਵਾਲੇ ਨਹੀਂ ਭਰਦੇ।
ਹੂੰ ਅੱਛਾ
ਇਹ ਕਹਿਣਗੇ ਸਾਨੂੰ ਗੇੜਾ ਪੂਰਾ ਕਰਕੇ ਦਿਓ, 150 ਕੁਇੰਟਲ ਜਾਂ 200 ਕੁਇੰਟਲ ਪੂਰਾ ਕਰਕੇ ਦਿਓ।
ਅੱਛਾ।
ਹੁਣ ਮੰਨ ਲਓ ਸਰ, ਜਦੋਂ ਮਾਲ ਹੀ ਮੇਰੇ ਕੋਲ 80 ਕੁਇੰਟਲ ਹੈ ਤਾਂ ਮੈਂ 200 ਕੁਇੰਟਲ ਕਿੱਥੋਂ ਦੇ ਦੂੰ ਇਹਨਾਂ ਨੂੰ?
ਹੂੰ ਹੂੰ
ਬਾਕੀ ਮੰਨ ਲਓ ਇਹਨਾਂ ਦਾ ਰੇਟ 55 ਰੁਪਏ ਹੈ ਜੀ, ਮੈਨੂੰ ਉਸ ਹਿਸਾਬ ਨਾਲ ਪੜਤਾ 35 ਰੁਪਏ ਦਾ ਪੈਂਦਾ ਜੀ।
ਹੂੰ ਰੇਟ ਵੱਧਦਾ ਉਹਨਾਂ ਦਾ।
ਹਾਂਜੀ ਹਾਂ, ਤਾਂ 20 ਰੁਪਏ ਕੁਇੰਟਲ ਦਾ ਲੋਸ ਹੈ।
ਠੀਕ ਹੈ।
ਅਸੀਂ ਜਦੋਂ ਕੰਮ ਹੀ 10-15 ਰੁਪਏ ਕੁਇੰਟਲ 'ਤੇ ਕਰ ਰਹੇ ਹਾਂ ਜੀ, ਤੇ ਅਸੀਂ ਉਹਨਾਂ ਨੂੰ ਆਪਣੇ 20 ਰੁਪਏ ਫਾਲਤੂ ਕਿੱਥੋਂ ਦੇ ਦਾਂਗੇ ਸਰ?
ਹੂੰ ਅੱਛਾ, ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਲਾਸ ਹੁੰਦਾ ਜੇਕਰ ਤੁਸੀਂ ਕਿਸੇ ਯੂਨੀਅਨ ਦੇ ਥਰੂ ਉਹ ਟਰੈਕਟਰ ਆਪਣਾ ਮਾਲ ਦੀ ਢੋਆ ਢੁਆਈ ਕਰੋ ਨਾ, ਤਾਂ ਕਰਕੇ ਤੁਸੀਂ ਆਪਦੇ ਪੱਧਰ ਤੇ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ
ਅੱਛਾ, ਮੈਨੂੰ ਇਹ ਦੱਸਿਓ ਕਿੰਨੇ ਕੁ ਵਪਾਰੀ ਨੇ ਜਿਹੜੇ ਇਹਨਾਂ ਯੂਨੀਅਨ ਦੇ ਥਰੂ ਕੰਮ ਕਰਦੇ ਨੇ?
ਹਾਂਜੀ ਸਰ।
ਇਸ ਯੂਨੀਅਨ ਦੀ ਖਾਸ ਜੇ ਮੈਂ Talwandi ਦੀ ਯੂਨੀਅਨ ਜਾਂ ਰਾਮੇ ਦੀ ਯੂਨੀਅਨ ਹੈ?
ਹਾਂਜੀ। ਨਹੀਂ ਸਰ, ਰਾਮਾ ਤਾਂ ਮੈਨੂੰ ਕੋਈ ਨਹੀਂ, ਨਾ ਰਾਮੇ ਕੋਈ ਰੋਕ ਹੈ ਜੀ, ਨਾ ਕੋਈ ਹੋਰ, ਇਕੱਲੇ Talwandi ਲੋਕਲ ਰੋਕ ਹੈ।
ਹਾਂ, Talwandi ਸ਼ਹਿਰ ਦੇ ਵਿੱਚ ਰੋਕ।
ਹਾਂਜੀ ਹਾਂ, ਹੋਰ ਹਲਕਾ Talwandi ਸਾਬੋ 'ਚ ਇੰਨੇ ਪਿੰਡ ਪੈਂਦੇ ਆ ਜਾਂ ਹੋਰ ਹੈ, ਕਿਤੇ ਨਹੀਂ ਹੈਗਾ, ਇਕੱਲਾ Talwandi ਸ਼ਹਿਰ 'ਚ ਹੀ ਦਿੱਕਤ ਕਰ ਰਹੇ ਆ ਇਹ।
ਓਕੇ, ਅੱਛਾ, ਇਹ ਦੱਸਿਓ ਵੀ ਹੋਰ ਕਿੰਨੇ ਕੁ ਵਪਾਰੀ ਨੇ ਜਿਹੜੇ ਆਪਦੇ ਤੌਰ ਤੇ ਕੰਮ ਕਰ ਰਹੇ ਨੇ ਆਪਦੇ ਟਰੈਕਟਰ, ਜਾਂ ਫਿਰ ਜਿੰਨੇ ਵੀ ਹੋਰ ਵਪਾਰੀ ਨੇ ਇਹਨਾਂ ਦੇ ਥਰੂ ਹੀ ਕਰ ਰਹੇ ਨੇ ਕੰਮ?
ਸਰ ਐਕਚੁਅਲੀ ਇਹਨਾਂ ਦਾ ਮੰਨ ਲਓ ਕੋਈ ਵੀ ਵਪਾਰੀ ਹੈ, ਵਪਾਰ ਦਾ ਪਰਦਾ ਹੁੰਦਾ। ਉਹ ਮੰਨ ਲਓ ਇਹ ਨਹੀਂ ਪਤਾ ਵੀ ਕੌਣ ਇਹਨਾਂ ਦੇ ਥਰੂ ਕੰਮ ਕਰ ਰਿਹਾ, ਕੌਣ ਨਹੀਂ ਕਰ ਰਿਹਾ।
ਠੀਕ ਹੈ,
ਨਾ ਤਾਂ ਸਾਨੂੰ ਪਤਾ ਲੱਗਦਾ ਇਸ ਚੀਜ਼ ਦਾ, ਕਿਉਂਕਿ ਉਹਨਾਂ ਨੇ ਆਪਦੇ ਪਰਤੇ ਨਾਲ ਮਾਲ ਲੈਣਾ, ਮੈਂ ਆਪਦੇ ਪਰਤੇ ਨਾਲ ਮਾਲ ਲੈਣਾ।
ਠੀਕ ਹੈ, ਓਕੇ, ਇਸ ਤਰ੍ਹਾਂ ਦੇ ਨਾਲ ਮਤਲਬ ਇਹ ਕਹਿ ਰਹੇ ਨੇ ਕਿ ਜੋ ਤਲਵੰਡੀ ਸ਼ਹਿਰ ਦਾ ਜਿੰਨਾ ਜਿੰਨਾ ਏਰੀਆ, ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਉੱਥੇ ਤੁਹਾਡੇ ਵੱਲੋਂ ਕੰਮ ਕਰਨਾ ਹੈ, ਢੋਆ ਢੋਆਈ ਦਾ ਕਿਸੇ ਤਰ੍ਹਾਂ ਕੰਮ ਕਰਨਾ ਹੋਵੇਗਾ ਤਾਂ ਉਹ ਜਥੇਬੰਦੀ ਥਰੂ ਹੋਏਗਾ, ਜੇ ਜਿਸ ਯੂਨੀਅਨ ਥਰੂ ਨਹੀਂ ਹੁੰਦਾ ਤਾਂ ਜਿਵੇਂ ਤੁਹਾਡੇ ਨਾਲ ਹੋਇਆ ਉਹ ਕਹਿੰਦੇ ਨੇ ਫਿਰ ਵੈਸਾ ਕੁਝ ਹੋਏਗਾ।
ਹਾਂਜੀ ਸਰ। ਹਾਂਜੀ ਹਾਂਜੀ ਹਾਂ। ਹਾਂਜੀ, ਉਹ ਕਹਿੰਦੇ ਇਹੋ ਜਿਹਾ ਕੁਛ ਹੀ ਹੋਊਗਾ ਫਿਰ।
ਇਹ ਕਿਹਾ ਗਿਆ ਉਹਨਾਂ ਨੇ।
ਹਾਂ, ਇਹ ਕਿਹਾ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਸਰ ਮੈਂ ਕਹਿੰਦਾ ਮੇਰਾ ਟਰੈਕਟਰ ਛੱਡਿਆ ਜਾਵੇ, ਗਾਂਹ ਤੋਂ ਮੈਂ ਆਪਦੇ ਟਰੈਕਟਰ ਭਰੂੰਗਾ, ਵੀ ਮੇਰੀ ਗਾਂਹ ਤੋਂ ਕੋਈ ਰੋਕਿਆ ਨਾ ਜਾਵੇ ਮੈਨੂੰ ਬਸ, ਨਾ ਮੇਰੇ ਨਾਲ ਧੱਕਾ ਹੋਵੇ ਕੋਈ, ਨਾ ਮੈਂ ਗੁੰਡਾ ਪਰਚੀ ਦੇਵਾਂ, ਨਾ ਅੱਜ ਦੇਵਾਂ ਨਾ ਕੱਲ੍ਹ ਦੇਵਾਂ।
ਹੂੰ ਹੂੰ ਅੱਛਾ, ਇਹ ਚੀਜ਼ ਜ਼ਰੂਰ ਦੱਸੋ, ਜਿਵੇਂ ਤੁਸੀਂ ਕਿਹਾ ਕਿ ਪਿਛਲੇ ਥੋੜ੍ਹੇ ਸਮੇਂ ਪਹਿਲਾਂ ਵੀ ਐਸਾ ਕੁਝ ਹੋਇਆ ਸੀ ਜਦੋਂ ਤੁਹਾਡੇ ਜਿਹੜੇ ਹੈਗੇ ਨੇ ਉਹ ਮਾਲ ਲਾਇਆ ਗਿਆ, ਹੋ ਸਕਦਾ ਕੋਈ ਉਦੋਂ ਤੋਂ ਕੋਈ ਨਿੱਜੀ ਤੁਹਾਡੀ ਰੰਜਿਸ਼ ਚੱਲਦੀ ਹੋਵੇ, ਉਹਦੇ ਥਰੂ ਵੀ ਐਸਾ ਕੁਝ ਹੋਇਆ ਹੋ ਸਕਦਾ।
ਸਰ ਹੋ ਸਕਦਾ, ਮੈਂ ਉਸ ਨੂੰ ਕਹਿਣਾ ਮਹਿਸੂਸ ਕਰਦਾ, ਹੋ ਸਕਦਾ ਸਭ ਕੁਝ ਹੋ ਸਕਦਾ।
ਹੂੰ
ਇਹ ਮੇਰੇ ਕੋਲ ਉਹਦੀਆਂ ਵੀਡੀਓ ਵੀ ਹੈਗੀਆਂ ਮਾਲ ਉਤਾਰੇ ਦੀਆਂ, ਉਦੋਂ ਹੋਇਆ ਸੀ।
ਹੂੰ ਜਿਹੜਾ ਉਦੋਂ ਹੋਇਆ ਸੀ। ਓਕੇ, ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ। ਸੋ ਤੁਹਾਡਾ ਨਾਮ?
Okay, thank you. Sukhpal Kumar.
Sukhpal Kumar ji ਮੇਰੇ ਨਾਲ ਸੀ, ਜੋ ਇੱਕ ਛੋਟੇ ਵਪਾਰੀ ਨੇ ਜੋ ਵੱਖੋ-ਵੱਖ ਰਾਈਸ ਮਿਲ ਦੇ ਉੱਪਰੋਂ ਜਿਹੜਾ ਹੈਗਾ ਉਹ ਆਪਣਾ ਮਾਲ ਚੱਕਦੇ ਨੇ, ਤੇ ਉਹਨਾਂ ਦੇ ਵੱਲੋਂ ਇਲਜ਼ਾਮਾਤ ਇਹ ਲਾਏ ਗਏ ਕਿ ਇੱਕ ਯੂਨੀਅਨ ਤਲਵੰਡੀ ਸਾਬੋ ਦੇ ਵਿੱਚ ਟਰੈਕਟਰ ਯੂਨੀਅਨ, ਜੋ ਪਿੱਛੇ ਜੇ ਥੋੜੇ ਦਿਨ ਪਹਿਲਾਂ ਯੂਨੀਅਨ ਜਿਹੜੀ ਆ ਬਣਦੀ ਹੈ ਇਹਨਾਂ ਦੇ ਕਹਿਣ ਅਨੁਸਾਰ, ਤਾਂ ਉਹਨਾਂ ਦੇ ਵੱਲੋਂ ਪਹਿਲਾਂ ਵੀ ਇਹਦਾ ਟਰੈਕਟਰ ਫੜਿਆ ਜਾਂਦਾ, ਤਾਂ ਉਸ ਤੋਂ ਬਾਅਦ SHO Talwandi Sabo ਨੂੰ ਜਦ ਕਾਲ ਕੀਤੀ ਜਾਂਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਬਹੁਤ ਗਲਤ ਹੋਇਆ, ਤਾਂ ਉਹਨਾਂ ਦੇ ਵੱਲੋਂ ਫੋਨ ਕਰਕੇ ਉਹਨਾਂ ਦਾ ਟਰੈਕਟਰ ਛੁਡਵਾ ਦਿੱਤਾ ਜਾਂਦਾ। ਤੇ ਕਹਿੰਦੇ ਨੇ ਕਿ ਵੈਸਾ ਹੀ ਕੁਝ ਜਿਹੜਾ ਬੀਤੇ ਕੱਲ੍ਹ ਵੀ ਹੁੰਦਾ ਹੈ। ਬੀਤੇ ਕੱਲ੍ਹ ਪਹਿਲਾਂ ਵੀ ਟਰੈਕਟਰ ਮੇਰਾ ਰੋਕਿਆ ਜਾਂਦਾ, ਉਸ ਤੋਂ ਬਾਅਦ ਫਿਰ ਟਰੈਕਟਰ ਨੂੰ ਗੁਰੂ ਕਾਸ਼ੀ ਯੂਨੀਵਰਸਿਟੀ ਦੇ ਸਾਹਮਣੇ ਰੋਕਿਆ ਜਾਂਦਾ ਤੇ ਮੇਰੇ ਡਰਾਈਵਰ ਨੂੰ ਉਤਾਰ ਦਿੱਤਾ ਜਾਂਦਾ, ਧੱਕਾ ਮਾਰਿਆ ਜਾਂਦਾ, ਤੇ ਮੇਰਾ ਟਰੈਕਟਰ ਜਿਹਦੇ ਵਿੱਚ ਤਕਰੀਬਨ ਤਕਰੀਬਨ ਮੇਰਾ 2 ਤੋਂ 2.5 ਲੱਖ ਦਾ ਜਿਹੜਾ ਹੈਗਾ ਮਾਲ ਸੀ, ਉਹ ਉਹਨਾਂ ਦੇ ਵੱਲੋਂ ਲਿਜਾਇਆ ਜਾਂਦਾ ਹੈ। ਇਸ ਨੂੰ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਲੁੱਟ ਖੋਹ ਕਹਿੰਦੇ ਨੇ ਕਿ ਸ਼ਰੇਆਮ ਲੁੱਟ ਮੇਰੇ ਨਾਲ ਜਿਹੜੀ ਹੈਗੀ ਆ ਉਹ ਦਿਨ ਦਿਹਾੜੇ ਹੋਈ ਆ। ਤੇ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਹ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਸਾਡੇ ਸਿਰ ਤੇ ਸਾਡੇ ਥਾਪੜਾ ਜਿਹੜਾ ਸਾਡੇ ਪਿੱਛੇ ਉਹ ਬਹੁਤ ਵੱਡਾ, ਮਤਲਬ ਉਹ ਕਹਿੰਦੇ ਨੇ ਕਿ ਅਸੀਂ ਤਾਂ ਇਦਾਂ ਹੀ ਕਰਾਂਗੇ, ਜੇਕਰ ਤਲਵੰਡੀ ਦੇ ਵਿੱਚ ਕੰਮ ਕਰਨਾ ਤਾਂ ਸਾਡੇ ਅਨੁਸਾਰ ਰਹਿਣਾ ਪੈਣਾ, ਨਹੀਂ ਤਾਂ ਫਿਰ ਤਲਵੰਡੀ ਦੇ ਵਿੱਚ ਜਿਹੜਾ ਉਹ ਤੁਹਾਨੂੰ ਕੰਮ ਨਹੀਂ ਕਰਨ ਦਿੱਤਾ ਜਾਵੇਗਾ। ਇਸ ਬਾਬਤ ਦੂਸਰਾ ਪੱਖ ਕੀ ਹੈ, ਇਸ ਬਾਬਤ ਉਹ ਯੂਨੀਅਨ ਜਿਹੜੀ ਹੈ ਕੀ ਕਹਿੰਦੀ ਹੈ, ਉਹਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।
ਪ੍ਰਧਾਨ ਸਾਹਿਬ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ।
jass grewal ਗੱਲ ਕਰ ਰਹੇ ਹਾਂ ਬਾਈ ਜੀ, RMB television channel ਤੋਂ ਪੱਤਰਕਾਰ।
ਹਾਂਜੀ।
ਅੱਛਾ, ਸਾਡੇ ਕੋਲ ਜਨਾਬ ਆਏ ਸੀ ਸੁਖਪਾਲ ਹੋਰੀ, ਉਹ ਵਪਾਰੀ ਨੇ ਜਿਹੜੇ ਤੁਹਾਡੇ, ਹੈ ਨਾ, ਅਤੇ ਉਹਨਾਂ ਨੇ ਇਲਜ਼ਾਮਾਤ ਲਾਏ ਨੇ ਤੁਹਾਡੀ ਯੂਨੀਅਨ 'ਤੇ, ਮੈਂ ਉਸ ਬਾਬਤ ਤੁਹਾਡਾ ਪੱਖ ਲੈਣਾ ਬਾਈ ਜੀ।
ਹਾਂਜੀ। ਅੱਛਾ ਜੀ, ਅੱਛਾ ਜੀ। ਹਾਂਜੀ, ਦੱਸੋ ਜੀ।
ਉਹਨਾਂ ਨੇ ਇਹ ਕਿਹਾ ਕਿ ਮੇਰੇ ਟਰੈਕਟਰ ਚੱਲਦੇ ਨੇ, 4 ਠੇਕੇ 'ਤੇ ਲਏ ਹੋਏ ਨੇ ਮੈਂ, ਅਤੇ ਮੈਂ ਆਪਣਾ ਮਾਲ ਵੱਖੋ ਵੱਖ ਜਗ੍ਹਾ ਤੋਂ ਚੱਕਦਾ, ਵੱਖੋ ਵੱਖ ਜਗ੍ਹਾ 'ਤੇ ਪਹੁੰਚਾਉਣਾ।
ਅੱਛਾ ਜੀ।
ਉਹ ਕਹਿੰਦੇ ਕਿ ਕੱਲ੍ਹ ਅਸੀਂ ਮੇਰੇ ਟਰੈਕਟਰ ਨੇ ਮਾਲ ਚੱਕਿਆ ਸੀ ਤਲਵੰਡੀ ਸਾਬੋ, ਉਹ ਜਗ੍ਹਾ ਰਾਮ ਤੀਰਥ ਤੋਂ ਸ਼ਾਇਦ ਉੱਥੋਂ ਕਿਤੇ ਪਾਸੇ ਲਿਜਾ ਰਹੇ ਸੀ ਉਹ, ਅਤੇ ਕਹਿੰਦੇ ਨੇ ਕਿ ਯੂਨੀਅਨ ਵਾਲਿਆਂ ਨੇ ਮਤਲਬ ਮੇਰਾ ਟਰੈਕਟਰ ਫੜਿਆ, ਮੇਰੇ ਜਿਹੜਾ ਡਰਾਈਵਰ ਉਹਨੂੰ ਉਤਾਰਿਆ, ਧੱਕਾ ਮਾਰਿਆ ਅਤੇ ਉਸ ਤੋਂ ਬਾਅਦ ਮੇਰਾ ਟਰੈਕਟਰ ਲੈ ਗਏ
ਠੀਕ ਹੈ ਜੀ। ਹਾਂਜੀ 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 ਹਾਂਜੀ।
ਹਾਂਜੀ
ਉਹ ਕਹਿੰਦੇ ਵੀ ਯੂਨੀਅਨ ਦਾ ਕਹਿਣਾ ਇਹ ਆ ਕਿ ਜਾਂ ਤਾਂ ਟਰੈਕਟਰ ਸਾਡੇ ਤੋਂ ਕਿਰਾਏ 'ਤੇ ਲਓ, ਨਹੀਂ ਫਿਰ ਸਾਨੂੰ ਕੋਈ ਪਰਚੀ 2100 1100, ਜਿਹਨੂੰ ਕਿ ਸੁਖਪਾਲ ਜੀ ਕਹਿੰਦੇ ਨੇ ਗੁੰਡਾ ਪਰਚੀ, ਕਿ ਕਹਿੰਦੇ ਗੁੰਡਾ ਪਰਚੀ ਇਹ ਕੱਟਦੇ ਨੇ ਅਤੇ ਇੱਦਾਂ ਇਹ ਧੱਕਾ ਕਹਿੰਦੇ ਆ ਕਿ ਸਾਡੇ ਨਾਲ ਜਿਹੜਾ ਚੱਲ ਰਿਹਾ।
ਹਾਂਜੀ, ਠੀਕ ਹੈ ਜੀ। ਅੱਛਾ ਜੀ, ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਇਹ ਹੈ ਜੀ, ਤੁਸੀਂ ਉਹਨਾਂ ਨੂੰ ਕਾਨਫਰੰਸ 'ਤੇ ਲਓਗੇ?
ਜੀ ਜੀ ਸਰ। ਸਰ, ਉਹਨਾਂ ਤਾਂ ਪੱਖ ਆ ਗਿਆ, ਤੁਸੀਂ ਮੈਨੂੰ ਆਪਣਾ ਪੱਖ ਦੇ ਦਿਓ ਉਹ ਤਾਂ।
ਸਾਡਾ ਅਸੀਂ ਨਾ ਯੂਨੀਅਨ ਬਣਾਈ ਹੋਈ ਹੈ ਦੇਖੋ, ਅਸੀਂ ਵੀ ਹੁਣ ਇਹ ਟਰੈਕਟਰ ਭਰਿਆ ਮਾਨਸਾ, ਇਹਨਾਂ ਨੇ ਕੋਈ ਠੇਕੇ ਤੇ ਨਹੀਂ ਲਿਆ, ਉਹ ਟਰੈਕਟਰ ਭਰਾਉਂਦੇ ਮਾਨਸਾ ਦੇ ਆ ਕੇ।
ਜੀ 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 ਜੀ
ਠੀਕ ਹੈ ਜੀ, ਆਪਣੀ ਵੀ ਯੂਨੀਅਨ ਬਣਾਈ ਆ, ਅਸੀਂ ਵੀ ਗਰੀਬ ਬੰਦੇ ਆ ਦੇਖੋ।
ਜੀ
ਹੁਣ ਮਾਨਸਾ ਸਾਡੇ ਨਾਲੋਂ ਵੱਡੀ ਐ ਸ਼ੈ ਮੰਡੀ ਹੈ ਵੀ ਉਹ ਮਾਨਸਾ ਟਰੈਕਟਰ ਮਾਨਸਾ ਹੀ ਕੰਮ ਕਰ ਲੈਣ।
ਜੀ।
ਸਾਡੀ ਕੋਈ ਗੁੰਡਾ ਪਰਚੀ ਨਹੀਂ, ਕੁਛ ਵੀ ਡੱਕਾ ਨਹੀਂ।
ਹੂੰ ਹੂੰ।
ਇਹਨਾਂ ਨੂੰ ਅਸੀਂ ਇਹ ਗੱਲ ਕਰੀਏ ਵੀ ਟਰੈਕਟਰ ਸਾਡੇ ਭਰਾਓ, ਜੇ ਅਸੀਂ ਜਵਾਬ ਦਿੰਦੇ ਆ ਤੁਸੀਂ ਟਰੈਕਟਰ ਬਾਹਰੋਂ ਭਰਾ ਲਓ ਆ ਕੇ, ਕੋਈ ਚੱਕਰ ਨਹੀਂ।
ਅੱਛਾ ਜੀ। ਹੂੰ ਹੂੰ। ਨਹੀਂ, ਉਹ ਚਲੋ ਉਹ ਤਾਂ ਕੋਈ ਨਹੀਂ ਬਣਾਈਏ, ਮੈਨੂੰ ਕਿਰਪਾ ਕਰਕੇ ਇੰਨਾ ਕੁ ਜਦੋਂ ਮਤਲਬ ਜੇ ਕੋਈ ਇਹ ਹੈਗਾ ਕਿ ਇੱਥੇ ਕੋਈ ਇਹ ਕਾਨੂੰਨ ਹੈ, ਲਾਅ ਹੈ, ਕੀ ਹੈ ਕਿ ਕੋਈ ਬਾਹਰਲਾ ਇੱਥੇ ਭਰ ਨਹੀਂ ਸਕਦਾ, ਕੁਛ ਹੈ ਇੱਦਾਂ ਦਾ ਕੋਈ ਲਾਅ ਜਾਂ ਕਾਨੂੰਨ ਕੋਈ, ਜਾਂ ਤੁਹਾਨੂੰ ਕੋਈ MLA ਸਾਹਿਬ ਨੇ ਕਿਹਾ ਹੋਵੇ ਜਾਂ ਪੰਜਾਬ ਸਰਕਾਰ ਨੇ ਕੁਛ ਕਿਹਾ ਹੋਵੇ?
ਹਾਂਜੀ ਹਾਂ, ਨਹੀਂ ਬਾਈ, ਅਸੀਂ ਯੂਨੀਅਨ ਰਜਿਸਟਰ ਕਰਵਾਈ ਹੋਈ ਹੈ ਬਾਈ ਜੀ ਅਸੀਂ।
ਮਹਾਰਾਜ ਮੈਂ ਮੰਨ ਗਿਆ ਤੁਸੀਂ ਯੂਨੀਅਨ, ਮੈਂ ਇਹ ਕਹਿਣਾ ਕਿ ਕੋਈ ਕਾਨੂੰਨ ਲਾਅ ਹੈ, ਕਿਉਂਕਿ ਹੁਣ ਤਾਂ ਟਰੱਕ ਯੂਨੀਅਨ ਵੀ ਸਰਕਾਰ ਨੇ ਭੰਗ ਕਰਤੀਆਂ।
ਨਹੀਂ ਬਾਈ ਜੀ ਦੇਖੋ, ਮੇਰੀ ਗੱਲ ਸੁਣੋ, ਭੰਗ ਨਹੀਂ ਹੈਗਾ।
ਹਾਂ,
ਹੁਣ ਇੱਕ ਆ ਵੀ ਹੁੰਦਾ ਨਾ, ਆਪਾਂ ਤੁਹਾਡੀ ਗੱਲ ਨਾਲ ਜਮਾਂ ਸਹਿਮਤ ਆ।
ਮੈਂ ਤੁਹਾਡੀ ਗੱਲ, ਹਾਂ ਜੀ।
ਦੇਖੋ ਹੁਣ ਇਹਨਾਂ ਨੂੰ ਅਸੀਂ ਇਹ ਟਰੈਕਟਰ ਆਇਆ 50 ਰੁਪਈਆਂ 'ਤੇ, ਸਾਡਾ ਭਾੜਾ ਰੱਖਿਆ ਸੀ 45 ਰੁਪਈਆਂ 'ਤੇ।
ਹੂੰ ਹੂੰ ਹੂੰ
ਵੀ ਇਹਨਾਂ ਨੂੰ ਕਿਹਾ ਵੀ ਸਾਡੇ ਤੋਂ ਟਰੈਕਟਰ ਲਓ ਤੁਸੀਂ, ਵੀ ਜੇ ਤੁਹਾਨੂੰ ਕੋਈ ਤੁਹਾਡਾ ਮਾਲ ਘਟਦਾ ਸਾਡੇ ਤੋਂ ਲੈਟਰ ਪੈਡ 'ਤੇ ਲਿਖ ਕੇ ਲੈ ਲਓ।
ਹੂੰ ਹੂੰ ਹੂੰ। ਚਲੋ ਅੱਛਾ, ਮਤਲਬ ਤੁਸੀਂ ਇਹ ਕਹਿੰਦੇ ਕਿ ਤੁਹਾਡੇ ਇਹ ਆ ਕਿ ਤੁਹਾਡੀ ਯੂਨੀਅਨ ਦਾ ਇਹ ਇੱਕ ਆ ਗਏ ਕਿ Talwandi ਦੇ ਵਿੱਚ ਕੋਈ ਵੀ ਬਾਹਰ ਲਾ ਕੇ ਟਰੈਕਟਰ ਭਰ ਨਹੀਂ ਸਕਦਾ, ਤੁਸੀਂ ਇਹ ਮਤਲਬ ਇਹ ਕਹਿੰਦੇ ਹੋ ਕਿ ਇਹ ਹੈਗਾ।
ਵੀ ਜੇ ਤੁਹਾਡਾ ਹਾਂਜੀ ਹਾਂਜੀ, ਨਹੀਂ ਬਾਈ ਜੀ, ਸਾਨੂੰ ਅਸੀਂ ਮਾਨਸਾ ਜਾ ਕੇ ਸਾਨੂੰ ਵੀ ਨਹੀਂ ਭਰਨ ਦਿੰਦੇ ਉਹ।
ਨਹੀਂ, ਉਹ ਮੈਂ ਬਾਈ ਜੀ ਮੰਨ ਗਿਆ। ਦੇਖੋ ਮੇਰੇ ਕੋਲ ਤਾਂ ਹਜੇ, ਦੇਖੋ ਮੇਰੇ ਕੋਲ ਮਸਲਾ Talwandi ਦਾ ਆਇਆ ਹੈ ਨਾ, ਮੈਂ ਤਾਂ ਤੁਹਾਡੇ ਤੋਂ ਗੱਲ ਕਰ ਰਿਹਾ, ਮੈਨੂੰ ਨਹੀਂ ਪਤਾ ਮਾਨਸਾ ਭਰ ਨਹੀਂ ਦਿੰਦੇ ਜਾਂ ਭਰਨ ਦਿੰਦੇ ਆ ਜਾਂ ਨਹੀਂ, ਉਹ ਨਹੀਂ ਮੈਨੂੰ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ
ਪਰ ਤੁਸੀਂ ਇਹ ਕਹਿੰਦੇ ਹੋ ਕਿ ਮਤਲਬ Talwandi ਦੇ ਵਿੱਚ ਕੋਈ ਵੀ ਬਾਹਰਲਾ ਟਰੈਕਟਰ ਆ ਕੇ ਮਾਲ ਨਹੀਂ ਭਰ ਸਕਦਾ, ਇਹ ਹੈ।
ਹਾਂਜੀ, ਠੀਕ ਹੈ ਜੀ।
ਅੱਛਾ, ਇਹਦਾ ਕੋਈ, ਇਹਦਾ ਚਲੋ ਮੰਨ ਇਹਦਾ ਕੋਈ ਮਤਲਬ ਰਿਟਨ ਦੇ ਵਿੱਚ, ਚਲੋ ਤੁਹਾਡੀ ਯੂਨੀਅਨ ਰਜਿਸਟਰਡ ਆ, ਮੈਂ ਮੰਨ ਗਿਆ ਰਜਿਸਟਰਡ ਆ ਬਾਈ ਜੀ, ਮਤਲਬ ਇਹਦਾ ਕੋਈ ਤੁਹਾਡੇ ਕੋਲ ਰਿਟਨ ਦੇ ਵਿੱਚ ਹੈ ਵੀ?
ਹਾਂਜੀ,
ਕਿਉਂਕਿ ਪਾਬੰਦੀ ਦੇਖੋ ਹਿੰਦੁਸਤਾਨ ਪੂਰਾ ਇੱਕ ਆ, ਕੋਈ ਵੀ ਕਿਤੋਂ ਵੀ ਕਰ ਸਕਦਾ, ਮਤਲਬ ਇਹਦੀ ਕੋਈ ਪਾਬੰਦੀ ਹੈ?
ਠੀਕ ਹੈ ਜੀ।
ਪਾਬੰਦੀ ਕੋਈ MLA ਨੇ ਲਾਈ ਆ, ਕੋਈ ਕਿਸੇ ਡੈਜ਼ਿਗਨੇ ਕਿਹਨੇ ਪਾਬੰਦੀ ਕਿਹਨੇ ਲਾਈ ਹੈ ਜੀ, ਮੈਂ ਉਹ ਪੁੱਛਦਾ।
ਨਹੀਂ ਨਹੀਂ, ਕੋਈ MLA ਨਹੀਂ ਲਾਈ ਜੀ। ਨਹੀਂ, ਪਾਬੰਦੀ ਕਿਸੇ ਨੇ ਨਹੀਂ ਲਾਈ। ਦੇਖੋ ਮੇਰੀ ਗੱਲ ਸੁਣੋ ਜੀ, ਜਦੋਂ ਬਾਹਰੋਂ ਟਰੈਕਟਰ ਆ ਕੇ ਸਾਡੇ ਪੇਟ 'ਚ ਲੱਤ ਮਾਰੀ ਜਾਂਦੇ ਆ ਜੀ, ਪਾਬੰਦੀ ਕੋਈ ਨਹੀਂ।
ਹਾਂਜੀ। ਅੱਛਾ ਜੀ।
ਦੇਖੋ ਸਾਡੇ ਵੀ ਟਰੈਕਟਰ ਨੇ ਜੀ, ਅਸੀਂ ਬਣਾਏ ਆ, ਸਾਰਿਆਂ ਨੂੰ 2-2 3-3 ਹਜ਼ਾਰ ਰੁਪਇਆ ਫੰਡ ਇਕੱਠਾ ਕਰਕੇ ਪਾਇਆ ਜੀ।
ਹੂੰ ਹੂੰ।
ਜਦੋਂ ਇਹਨਾਂ ਨੂੰ ਅਸੀਂ ਟਰੈਕਟਰ ਦੇ ਰਹੇ ਹਾਂ, ਕੋਈ ਗੁੰਡਾ ਪਰਚੀ ਨਹੀਂ, ਕੋਈ ਡੱਕਾ ਨਹੀਂ।
ਓਕੇ।
ਦੇਖੋ ਇਹਨਾਂ ਦੇ ਪਹਿਲਾਂ ਦੋ ਵਾਰੀ ਟਰੈਕਟਰ ਫੜੇ ਆ ਅਸੀਂ, ਉਹ ਟਰੈਕਟਰ ਛੱਡੇ ਆ।
ਹੂੰ ਹੂੰ।
ਜੇ ਸਾਨੂੰ ਕਹੇ ਗੁੰਡਾ ਪਰਚੀ ਕਹਿੰਦਾ ਦਿਖਾਓ ਸਾਨੂੰ।
ਓਕੇ। ਹੂੰ। ਅੱਛਾ, ਤੁਸੀਂ ਕਹਿੰਦੇ ਵੀ ਕੋਈ ਗੁੰਡਾ ਪਰਚੀ ਨਹੀਂ ਕਰਦੇ ਤੇ ਅੱਛਾ ਉਹ ਟਰੈਕਟਰ ਫਿਰ ਛੱਡੇ, ਮਤਲਬ ਕਿਸ ਸਹਿਮਤੀ 'ਤੇ ਛੱਡੇ ਜਿਹੜੇ ਤੁਸੀਂ ਪਹਿਲਾਂ ਫੜੇ?
ਨਹੀਂ ਬਈ, ਸਹਿਮਤ ਤੇ ਬਾਈ ਇਹ ਸਾਨੂੰ ਇਹ ਕਹਿੰਦੇ ਵੀ ਟਰੈਕਟਰ ਤੁਹਾਡੇ ਭਰਾ ਦਿਆ ਕਰਾਂਗੇ, ਸਾਨੂੰ ਆਹ ਟਰੈਕਟਰ ਲੈ ਜਾਣ ਦੇ। ਚਲੋ ਉਹ ਸੀਗੇ ਮੋੜਾਂ ਦੇ ਟਰੈਕਟਰ ਜੀ, ਉਹ ਮੋੜਾਂ ਦਾ ਟਰੈਕਟਰ ਸੀ ਉਹਨਾਂ ਦਾ ਵੀ, ਉਹਨਾਂ ਨੇ ਵੀ ਯੂਨੀਅਨ ਬਣਾਈ ਹੋਈ ਹੈ ਜੀ।
ਹਾਂ ਹਾਂ ਹਾਂ।
ਦੇਖੋ ਮੋੜਾਂ ਵਾਲੇ ਉਹ ਸਾਨੂੰ ਵੀ ਨਹੀਂ ਭਰਨ ਦਿੰਦੇ ਉਧਰ ਜਾ ਕੇ।
ਹੂੰ। ਜੀ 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 ਜੀ।
ਅਸੀਂ ਟਰੈਕਟਰ ਛੱਡ ਤੇ ਵੀ ਚਲੋ ਕੋਈ ਚੱਕਰ ਨਹੀਂ।
ਮਤਲਬ ਇਹ ਮਸਲਾ ਤੁਹਾਡਾ ਯੂਨੀਅਨ ਦਾ ਮਸਲਾ ਆਪਸ ਦੇ ਵਿੱਚ ਆ, ਯੂਨੀਅਨ ਦਾ ਮਸਲਾ ਤੁਹਾਡਾ ਆਪਸ ਦੇ।
ਹਾਂ ਹਾਂਜੀ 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 ਹਾਂਜੀ।
ਅੱਛਾ, ਇਹ ਚੀਜ਼ ਪ੍ਰਸ਼ਾਸਨ ਦੇ ਅਤੇ ਹਲਕਾ ਵਿਧਾਇਕ ਸਾਰਿਆਂ ਦੇ ਧਿਆਨ ਦੇ ਵਿੱਚ ਹੈ ਜਾਂ ਨਹੀਂ ਹੈ?
ਨਹੀਂ, ਹਲਕਾ ਵਿਧਾਇਕ ਦਾ ਆਪਾਂ ਨੂੰ ਕੋਈ ਚੱਕਰ ਨਹੀਂ। ਦੇਖੋ ਅਸੀਂ ਤਾਂ ਸਾਡਾ ਤਾਂ ਆਪਦਾ ਇੱਕ ਹੈ।
ਹਾਂ। ਅੱਛਾ, ਮਤਲਬ ਇਹ ਧਿਆਨ 'ਚ ਹੈ ਵੈਸੇ ਪ੍ਰਸ਼ਾਸਨ ਦੇ ਵੀ ਆਹ ਸੀਨ ਚੱਲ ਰਿਹਾ ਕੁਛ?
ਹਾਂਜੀ ਹਾਂ, ਪ੍ਰਸ਼ਾਸਨ ਨੇ ਅਸੀਂ ਗਏ ਸੀਗੇ ਜੀ, ਸੁਬਾਹ ਗਏ ਸੀ ਅਸੀਂ।
ਹਾਂ। ਹੂੰ।
ਅੱਛਾ, ਇੱਕ ਮੈਨੂੰ ਹੋਰ ਦੱਸਿਓ ਕਿ ਜਿਹੜਾ ਹੁਣ ਉਹ ਕਹਿੰਦੇ ਨੇ ਕਿ ਮਤਲਬ ਮੈਨੂੰ ਆਪਦੇ ਮਾਲ ਦਾ ਵੀ ਸ਼ੰਕਾ ਹੈ ਕਿ ਮੇਰਾ ਤਕਰੀਬਨ 2-2.5 ਲੱਖ ਦਾ ਮਾਲ ਆ, ਟਰੈਕਟਰ ਆ, ਉਹ ਕੱਲ੍ਹ ਲੈ ਗਏ। ਮੈਂ ਪੁੱਛਦਾ ਵੀ ਉਹ ਕਿੰਨਾ ਕੁ ਜਾਇਜ਼ ਆ ਜਨਾਬ, ਉਹ ਤੁਸੀਂ ਲੈ ਕੇ ਗਏ ਹੋ ਮਾਲ ਜਾਂ ਕਿੱਦਾਂ?
ਹਾਂਜੀ। ਨਹੀਂ, ਸੇਫ ਖੜਾ ਜੀ ਟਰੈਕਟਰ ਉਹਨਾਂ ਦਾ।
ਓਕੇ, ਮਤਲਬ ਤੁਸੀਂ ਲੈ ਕੇ ਗਏ ਹੋ ਉਹ?
ਹਾਂਜੀ, ਜਮਾਂ ਸੇਫ ਖੜਾ ਟਰੈਕਟਰ ਉਹਨਾਂ ਦਾ। ਅਸੀਂ ਉਹ ਡਰਾਈਵਰ ਨੂੰ ਕੋਈ ਖੋਹਾ ਨਹੀਂ, ਕੋਈ ਉਹ ਨਹੀਂ ਕਰਿਆ, ਕੋਈ ਕੁੱਟਮਾਰ ਨਹੀਂ ਕਰੀ।
ਹਾਂ,
ਮੈਂ ਡਰਾਈਵਰ ਨੂੰ ਕਿਹਾ ਵੀ ਤੂੰ ਟਰੈਕਟਰ ਲਾ ਦੇ।
ਓਕੇ। ਅੱਛਾ, ਉਹ ਮੈਨੂੰ ਇਹ ਦੱਸਿਓ ਵੀ ਉਹ ਮਤਲਬ ਇਹ ਚੀਜ਼ ਕਿੰਨੀ ਕੁ ਜਾਇਜ਼, ਤੁਸੀਂ ਕਿੰਨੀ ਕੁ ਜਾਇਜ਼ ਮੰਨਦੇ ਹੋ ਕਿ
ਅੱਛਾ, ਉਹ ਨਹੀਂ ਨਹੀਂ ਜਾਇਜ਼ ਤਾਂ ਦੇਖੋ ਮੇਰੀ ਗੱਲ ਸੁਣ, ਇਹਨਾਂ ਨੂੰ ਸਾਨੂੰ ਮਹੀਨਾ ਹੋ ਗਿਆ ਜੀ ਕਹੀ ਜਾਂਦਿਆਂ ਨੂੰ।
ਹੂੰ
ਇਹਨਾਂ ਦਾ ਵੀ ਫਰਜ਼ ਬਣਦਾ ਵੀ ਸਾਡਾ ਵੀ ਸਾਥ ਦੇਣ।
ਤੁਸੀਂ ਇਸ ਮਸਲੇ 'ਤੇ ਫਿਰ ਪ੍ਰਸ਼ਾਸਨ ਤੱਕ ਪਹੁੰਚ ਕੀਤੀ ਸੀ ਕਿ ਆਹ ਚੀਜ਼, ਕਿ ਆਹ ਸਿਸਟਮ ਭਾਈ ਚੱਲ?
ਹਾਂਜੀ, ਪ੍ਰਸ਼ਾਸਨ ਕੋਲੇ ਗਏ ਆ ਅਸੀਂ, ਉਹਨਾਂ ਨੇ ਸੱਦੇ ਸੀ ਅੱਜ ਇਹਨਾਂ ਨੂੰ।
ਨਹੀਂ ਜੀ, ਮੈਂ ਅੱਜ ਦੀ ਗੱਲ ਨਹੀਂ ਕਰਦਾ ਜਨਾਬ, ਮੈਂ ਗੱਲ ਕਰਦਾ ਗਾ ਕਿ ਜਿਵੇਂ ਹੁਣ ਇਸ ਤੋਂ ਪਹਿਲਾਂ ਤੁਸੀਂ ਕਹਿ ਰਹੇ ਹੋ ਕਿ ਮੌੜ ਵਾਲੇ ਸਾਨੂੰ ਨਹੀਂ ਭਰਨ ਦਿੰਦੇ, ਮਾਨਸਾ ਵਾਲੇ ਸਾਨੂੰ ਨਹੀਂ ਭਰਨ ਦਿੰਦੇ, ਹੈ ਨਾ?
ਹਾਂਜੀ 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 ਹਾਂਜੀ।
ਚਲੋ ਜਿਹੜਾ ਵੀ ਕੁਛ ਗਲਤ ਹੁੰਦਾ ਉਹ ਤਾਂ ਗਲਤ ਹੀ ਹੈ। ਮੈਂ ਕਹਿਣਾ ਵੀ ਇਸ ਮਸਲੇ 'ਤੇ ਤੁਸੀਂ ਪ੍ਰਸ਼ਾਸਨ ਕੋਲੇ ਗਏ ਹੋ ਜੀ ਕਿ ਆਹ ਕੁਛ ਚੱਲ ਰਿਹਾ, ਤੁਸੀਂ ਇਹਨੂੰ ਮਾੜਾ ਸੁਧਾਰੋ?
ਹਾਂ, ਪ੍ਰਸ਼ਾਸਨ ਕੋਲੇ ਅੱਜ ਗਏ ਆ ਜੀ, ਇਹ ਤੋਂ ਪਹਿਲਾਂ ਨਹੀਂ ਗਏ ਅਸੀਂ।
ਇਦੋਂ ਪਹਿਲਾਂ ਨਹੀਂ ਗਏ। ਤਾਂ ਫਿਰ ਉਹੀ ਕਰਦਾ, ਫਿਰ ਉਦੋਂ ਮੈਂ ਉਹੀ ਗੱਲ ਪੁੱਛਦਾ, ਫਿਰ ਉਦੋਂ ਪਹਿਲਾਂ ਹੀ ਤੁਹਾਡੇ ਵੱਲੋਂ ਟਰੈਕਟਰ ਇੱਦਾਂ ਫੜ ਲੈਣਾ ਅਤੇ ਆਪਦੇ ਕਬਜ਼ੇ 'ਚ ਲੈ ਜਾਣਾ, ਇਹਨੂੰ ਤੁਸੀਂ ਕੀ ਮੰਨਦੇ ਹੋ?
ਹਾਂਜੀ। ਨਹੀਂ ਬਾਈ ਜੀ, ਮੇਰੀ ਗੱਲ ਸੁਣੋ।
ਕਿਉਂਕਿ ਮੇਰੀ ਗੱਲ ਸੁਣ, ਮੇਰਾ ਮੈਂ ਸਵਾਲ ਤਾਂ ਦੇ ਦਾਂ।
ਹਾਂਜੀ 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 ਹਾਂਜੀ।
ਸੁਖਪਾਲ ਸਿੰਘ ਹੋਰੀ ਇਹਨੂੰ ਲੁੱਟ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਸ਼ਰੇਆਮ ਲੁੱਟ ਕੀਤੀ ਗਈ ਆ ਮੇਰੀ, ਸ਼ਰੇਆਮ ਮੈਨੂੰ ਲੁੱਟਿਆ ਗਿਆ ਦਿਨ ਦਿਹਾੜੇ।
ਅੱਛਾ ਜੀ। ਠੀਕ ਹੈ ਜੀ।
ਤੁਸੀਂ ਇਹਨੂੰ ਕਿੰਨਾ ਕੁ ਜਾਇਜ਼ ਮੰਨਦੇ ਹੋ?
ਅੱਛਾ ਜੀ।
ਕੋਈ ਵੀ ਟਰੈਕਟਰ ਆਉ ਤੁਸੀਂ ਆਪਦੇ ਕਬਜ਼ੇ 'ਚ ਲੈ ਕੇ ਅਤੇ ਆਪਦੇ ਮਤਲਬ ਜੇ ਕਿਸੇ ਵੀ ਜਗ੍ਹਾ 'ਤੇ ਲਿਜਾ ਲੈ, ਕਿੰਨਾ ਕੁ ਜਾਇਜ਼, ਕਿੰਨਾ ਕੁ ਮੰਨਦੇ ਹੋ ਤੁਸੀਂ? ਮੰਨਦੇ ਹੋ ਵੀ ਸਹੀ ਹੋਇਆ ਇਹ?
ਨਹੀਂ ਜਾਇਜ਼ ਤਾਂ ਹੈ ਬਾਈ, ਉਹਨੂੰ ਅਸੀਂ ਡਰਾਈਵਰ ਨੂੰ ਕਹੀ ਗਏ ਆ ਵੀ ਭਾਈ ਆ ਜਾ ਤੂੰ ਖੁਦ ਆ ਖੁਦ ਆ, ਉਹ ਚੱਲ ਨਹੀਂ ਰਿਹਾ ਫਿਰ।
ਮਹਾਰਾਜ, ਮੇਰੀ ਤਾਂ ਗੱਲ ਸੁਣ ਲਓ ਨਾ, ਮਤਲਬ ਕਿੰਨਾ ਕੁ ਤੁਸੀਂ ਸਹੀ, ਕਿੰਨਾ ਕੁ ਸਹੀ ਮੰਨਦੇ ਹੋ ਕਿ ਤੁਸੀਂ ਖੁਦ ਵੀ ਇੱਕ ਟਰੈਕਟਰ ਡਰਾਈਵਰ ਹੋ?
ਹਾਂਜੀ। ਬਾਈ ਸਹੀ ਇਹ ਆਪ ਕਿੰਨਾ ਕੁ ਸਹੀ ਹੈ ਜੀ? ਇਹਨਾਂ ਨੂੰ ਅਸੀਂ ਤਿੰਨ ਚਾਰ ਵਾਰੀ, ਮਹੀਨਾ ਹੋ ਗਿਆ ਇਹਨਾਂ ਨੂੰ ਕਹੀ ਜਾਂਦਿਆਂ ਨੂੰ ਜੀ।
ਹੂੰ
ਤਿੰਨ ਚਾਰ ਟਰੈਕਟਰ ਇਹਨਾਂ ਦੇ ਛੱਡ ਤੇ ਪਹਿਲਾਂ ਅਸੀਂ ਭਰ ਭਰ ਫੜ ਫੜ ਕੇ ਇਹਨਾਂ ਨੇ ਵੀ ਇਦੋਂ ਮੁੜ ਕੇ ਨਹੀਂ ਭਰਦੇ, ਇਦੋਂ ਮੁੜ ਕੇ ਨਹੀਂ ਭਰਦੇ।
ਹੂੰ ਮਤਲਬ ਤੁਹਾਡਾ ਇਹ ਕਹਿਣਾ ਕਿ Talwandi ਦੇ ਵਿੱਚ ਇੱਦਾਂ ਹੀ ਚੱਲੂਗਾ ਕਿ ਅਸੀਂ Talwandi ਦੇ ਵਿੱਚ ਮਤਲਬ ਕੋਈ ਬਾਹਰਲਾ ਟਰੈਕਟਰ ਨਹੀਂ ਭਰ, ਤੁਹਾਡਾ ਮਤਲਬ ਇਹ ਕਹਿਣਾ ਹੈਗਾ ਬਈ ਕੋਈ ਬਾਹਰਲਾ ਨਹੀਂ ਕਰ ਸਕਦਾ।
ਹਾਂਜੀ, ਦੇਖੋ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਅਗਰ ਕੋਈ ਮਾਲ ਘਟਦਾ ਇਹਨਾਂ ਦਾ ਅਸੀਂ ਲਿਖ ਕੇ ਦਿੰਦੇ ਹਾਂ, ਇਹਨਾਂ ਦਾ ਮਾਲ ਘਟਦਾ ਅਸੀਂ ਪੈਸੇ ਦੇਵਾਂਗੇ ਤੁਰਤ ਹੀ।
ਹੂੰ ਹੂੰ ਓਕੇ, ਤਾਂ ਮਤਲਬ
ਓਕੇ, ਉਹਦੀ ਪੇਮੈਂਟ ਕਰਾਂਗੇ ਇਹਨਾਂ ਦੀ ਦੇਖੋ।
ਅੱਛਾ, ਓਕੇ। ਮੈਨੂੰ ਇੱਕ ਚੀਜ਼ ਉਹ ਦੱਸਿਓ, ਹੋਰ ਦੱਸਿਓ, ਕਹਿੰਦੇ ਕਿ ਮਤਲਬ ਤੁਸੀਂ ਤੁਹਾਡੇ ਵੱਲੋਂ ਕੋਈ ਇੱਦਾਂ ਦਾ ਕਿਹਾ ਗਿਆ ਹੋਵੇ ਕਿ ਭਾਈ ਤੁਹਾਡੇ ਤੋਂ ਤੁਸੀਂ ਸਾਡੀ ਤਾਂ ਭਾਈ ਤਾਂ ਤੱਕ ਅਪਰੋਚ ਆ, ਅਸੀਂ ਤਾਂ ਆਈਂ ਕਰਾਂਗੇ, ਉਹ ਕਹਿੰਦੇ ਕਿ ਇਹ ਗੱਲ ਕਹੀ ਗਿਆ।
ਹਾਂਜੀ। ਨਹੀਂ ਬਾਈ ਜੀ, ਅਸੀਂ ਕੁਛ ਨਹੀਂ ਕਿਹਾ।
ਹੂੰ
ਦੇਖੋ ਇਹ ਜਿੱਦੇ ਅਸੀਂ ਇਹਨਾਂ ਦਾ ਪਹਿਲਾ ਟਰੈਕਟਰ ਰੋਕੇ, ਇਹ ਖੁਦ ਥਾਣੇ ਗਏ ਨੇ, ਸਾਨੂੰ ਕਹਿੰਦੇ ਅਸੀਂ ਥਾਣੇ ਜਾ ਕੇ ਗੱਲ ਕਰਾਂਗੇ।
ਜੀ, ਚਲੋ ਥਾਣੇ ਤਾਂ ਜਾਣਾ, ਥਾਣੇ ਤਾਂ ਜਨਾਬ ਕੋਈ ਵੀ ਜਾ ਸਕਦਾ, ਤੁਸੀਂ ਵੀ ਜਾ ਸਕਦੇ ਹੋ, ਥਾਣੇ ਤਾਂ ਕੋਈ ਵੀ ਜਾ ਸਕਦਾ।
ਹਾਂਜੀ ਹਾਂਜੀ। ਉਹਦੇ ਵੀ ਅਸੀਂ ਕੋਈ ਕੁੱਟਮਾਰ ਨਹੀਂ ਕਰੀ ਡਰਾਈਵਰ ਨਾਲ, ਕੁਛ ਵੀ ਨਹੀਂ ਕਰਿਆ।
ਚਲੋ ਕੁੱਟਮਾਰ ਤਾਂ ਕਰੋਗੇ ਵੀ ਕਿਉਂ, ਦੇਖੋ ਕੁੱਟਮਾਰ ਤਾਂ ਕਰਨੀ ਵੀ ਕਿਉਂ ਆ।
ਦੇਖੋ ਅਸੀਂ ਪਿਆਰ ਨਾਲ ਕੰਮ ਕਰਨਾ ਬਈ, ਸਾਡੇ ਵੀ ਗਰੀਬ ਬੰਦੇ ਨੇ, ਟਰੈਕਟਰਾਂ ਦੇ ਲੋਨ ਲੈ ਕੇ ਟਰੈਕਟਰ ਲਏ ਹੋਏ ਨੇ ਕਿਸ਼ਤਾਂ 'ਤੇ।
ਹੂੰ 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 ਹੂੰ
ਦੇਖੋ ਅਸੀਂ ਕੋਈ ਧੱਕਾ ਅਸੀਂ ਕਿਸੇ ਨਾਲ ਕੋਈ ਨਹੀਂ ਕਰਦੇ। ਕੱਲ੍ਹ ਵੀ ਡਰਾਈਵਰ ਨੂੰ ਕਿਹਾ ਵੀ ਤੂੰ ਚਾਹ ਪੀ, ਰੋਟੀ ਖਾ, ਉਹਨੇ ਮੈਨੂੰ ਫੋਨ ਕਰਿਆ, ਉਹ ਕਹਿੰਦਾ ਬੱਸ ਟੱਪ ਗਈ।
ਪਰ ਪ੍ਰਧਾਨ ਸਾਹਿਬ, ਪਰ
ਮੈਂ ਕਿਹਾ ਬਾਈ ਆਪਣੇ ਘਰੇ ਆ ਜਾ।